ਤੇ ਬੁੜੀਆਂ ਉਰੇ ਵੜਦੀਆਂ ਤੇ ਕੱਖ ਤੇ ਤਿੰਨ ਚਾਰ ਬੁੜੀਆਂ ਤੀਆਂ, ਤੇ ਕਹਿੰਦੇ ਸਾਨੂੰ ਐ ਲੱਗਿਆ ਅਸੀਂ ਤਾਂ ਆਪਦੇ ਕੱਟੇ ਦੇ ਉਹ ਚ ਉਲਝ ਗਏ, ਤੇ ਉਹਦੇ ਕਹਿੰਦੇ ਥੱਪੜ ਵੀ ਮਾਰਿਆ, ਫਿਰ ਉਹਦੇ ਵਾਲ ਖੁੱਲੇ ਨੇ, ਉਹਨੇ ਜੂੜਾ ਬੰਨਿਆ ਆਪਦਾ।
ਹਾਂ ਹੂੰ ਹੂੰ ਕਿਹਨੇ? ਉਹ ਤੁਹਾਡੀ ਘਰ ਵਾਲੀ ਨੇ?
ਮੇਰੇ ਘਰ ਵਾਲੀ ਨੇ। ਹਾਂ, ਪੈ- ਉਹ ਵੀ ਪੈਰੀਂ ਹੱਥ ਵੀ ਲਾਏ ਨੇ।
ਹਾਂ, ਅੱਛਾ, ਉਹਨਾਂ ਨੇ ਦੇਖਿਆ ਉਹ ਗੁਆਂਢੀਆਂ ਨੇ
ਹਾਂ ਹਾਂ ਹਾਂ, ਆ ਬੁੜੀਆਂ ਇੱਥੇ ਐਸੇ ਐਸੇ ਚਰੀ 'ਚ ਖੜੀਆਂ ਤੀਆਂ।
ਇਹ ਕੱਖ ਇੱਥੇ ਵੱਢਣ ਆਈਆਂ ਸੀ, ਉਹਨਾਂ ਨੇ ਦੇਖਿਆ ਬਾਈ।
ਹਾਂ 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 ਹਾਂ
ਦੇਖ ਲਓ ਹਨਾ, ਉਹਨੂੰ ਤਾਂ ਕਰਕੇ ਬਾਈ ਜੱਗਾ ਚੰਗੀ ਕਹਿ ਰਿਹਾ ਕਿ ਉਹਨੂੰ ਉਹ ਧੱਕੇ ਦੇ ਨਾਲ ਲੈ ਕੇ ਗਿਆ ਤੇ ਕੁੱਟਮਾਰ ਵੀ ਕਰੀ ਹੋ ਸਕਦੀ ਆ ਉਹਦੀ ਹਨਾ, ਜਿਵੇਂ ਬਾਈ ਦੇ ਦੱਸਣ ਦੇ ਅਕੋਰਡਿੰਗ ਥੱਪੜ ਥੱਪੜ ਮਾਰਿਆ।
ਹਾਂ ਹਾਂ ਬਈ ਹਾਂ।
ਤਾਂ ਮੈਂ ਕਹਿਣੀ ਚਾਹਣਾ, ਗਲਤੀ ਤੇਰੇ ਤੋਂ ਹੋ ਗਈ ਵੀਰੇ, ਇੰਨੇ ਲੋਕਾਂ ਦੇ ਤੂੰ ਵਿਰੁੱਧ ਇਕੱਲਾ ਬੰਦਾ ਜਾ ਨਹੀਂ ਸਕਦਾ, ਠੀਕ ਹੈ? ਤਾਂ ਗਲਤੀ ਜਿਹੜੀ ਹੋਈ ਆ ਉਹਨੂੰ ਸੁਧਾਰ ਲੈ, ਮਾਫੀ ਮੰਗ ਲੈ ਕੇ ਉਹਨੂੰ ਘਰੇ ਛੱਡ ਜਾ, ਸ਼ਾਇਦ ਤੂੰ ਬਖਸ਼ੇ ਹੀ ਜਾਏਗਾ, ਤੈਨੂੰ ਕੋਈ ਕੁਛ ਨਹੀਂ ਕਹਿਣ ਵਾਲਾ, ਇਹ ਗਰੀਬ ਬੰਦੇ ਨੇ ਤੈਨੂੰ ਕੁਛ ਨਹੀਂ ਕਹਿਣਾ। ਪਰ ਜੇ ਤੂੰ ਇਹ ਗਲਤੀ ਨਾ ਸੁਧਾਰੀ।
ਮੈਂ ਤਾਂ ਇਹੀ ਕਹਿਣਾ ਵੀ ਆਪਦੇ ਅਹ, ਘਰੇ ਜਵਾਕਾਂ ਚ ਆ ਜੇ। ਦੇਖ, ਮੈਂ ਤਾਂ ਹੋਰ ਕੁਛ ਨਹੀਂ ਕਹਿੰਦਾ ਵੀ ਆਪਦੇ ਬੱਚਿਆਂ ਨੂੰ ਰੋਟੀ ਪਾਣੀ ਟਾਈਮ ਤੇ ਖਾ ਲੈਣ। ਹੁਣ ਮੈਂ ਤਾਂ ਦਿਹਾੜੀਦਾਰ ਬੰਦਾ, ਟਾਈਮ ਤੇ ਵਿਚਾਰਿਆਂ ਨੂੰ ਨਾ ਤਾਂ ਰੋਟੀ ਮਿਲਦੀ ਹੈ।
ਵੀ ਉਹਨੂੰ ਡਰਾ ਕੇ, ਬਲੈਕਮੇਲ ਕਰਕੇ ਤੇ ਉਹਦੇ ਕਰਕੇ ਵੀ ਬਸ ਉਹ ਦਬਕੇ ਦੁਬਕੇ ਦੇ ਕੇ, ਜਾਂ ਉਹ ਡਰਦੀ ਬਾਗੀ ਵੀ ਕਿਤੇ ਇਹਦਾ ਚਾਚਾ ਨਾ ਆ ਜੇ।
ਹੂੰ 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 ਹਾਂ,
ਉਹ ਖੜਿਆ ਰਿਹਾ ਇੱਥੇ, ਹਾਰਨ ਮਾਰੀ ਗਿਆ ਵਿੱਚ, ਦੱਸਦੇ ਨੇ ਪਹਿਲਾਂ ਠੇਕੇ 'ਚ ਖੜਿਆ ਸੀ, ਵੀ ਸ਼ਰਾਬ ਸ਼ਰੂਬ ਵੀ ਪੀਤੀ ਹੈ।
ਅੱਛਾ, ਠੀਕ ਹੈ ਬਾਈ।
ਹਾਂ, ਵੀ ਨਸ਼ੇ 'ਚ ਦੀ। ਫਿਰ ਉਹਨੇ ਸੋਚਿਆ ਵੀ ਆਪ 'ਚ ਨਾ ਲੜ ਪਣ, ਜਾਂ ਤਾਂ ਇਹ ਹੋ ਗਿਆ ਵੀ ਚਲੋ ਇਹਦਾ ਚਾਚਾ।
ਹੂੰ ਹਾਂ, ਵੀ ਉਹ ਡਰਦੀ ਹੋ ਬਾਗੀ ਇਹਦੇ ਨਾਲ।
ਹਾਂ ਹਾਂ, ਵੀ ਜਾਂ ਤਾਂ ਇਹ ਕਹਾਣੀ ਬਣੀ।
ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Ravideep Khiva। ਇੱਕ ਵਾਰੀ ਫਿਰ ਤੋਂ ਆਪਾਂ ਬਾਈ ਦੇ ਕੋਲੇ ਆਏ ਆ, ਕਿਉਂਕਿ ਪਿਛਲੀ ਵਾਰ ਜਿਹੜੀ ਆਪਾਂ ਵੀਡੀਓ ਪਾਈ ਸੀ ਨਾ ਬਾਈ ਦੀ, ਬਾਈ ਦਾ ਦਰਦ ਦੁੱਖ ਦਰਦ ਦੀ ਜਿਹੜੀ ਕਹਾਣੀ ਸੀ, ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕੀਤੀ। ਬਹੁਤ ਸਾਰੇ ਭੈਣ ਭਰਾਵਾਂ ਦਾ ਬਾਈ ਬਹੁਤ ਵੱਡਾ ਸਹਿਯੋਗ ਰਿਹਾ। ਤੁਸੀਂ ਇੱਕ ਗੱਲ ਪ੍ਰੂਫ ਕਰਤੀ ਵੀ ਦੁਨੀਆ ਤੇ ਚੰਗੇ ਲੋਕ ਹੈਗੇ ਆ ਜਿਹੜੇ ਕਿਸੇ ਦੇ ਦੁੱਖ ਦੇ ਵਿੱਚ ਉਹਨੂੰ ਸਹਾਰਾ ਦਿੰਦੇ ਆ। ਤੁਸੀਂ ਬਾਈ ਇਹ ਚੀਜ਼ ਪ੍ਰੂਫ ਕਰਤੀ ਕਿ ਚੰਗਿਆਈ ਨੂੰ ਅੱਜ ਵੀ ਚੰਗਿਆਈ ਹੈ ਜਿਹੜੀ ਉਹ ਮੂਹਰੇ ਹੈ। ਜੇ ਚੰਗਿਆਈ ਦੁਨੀਆ ਤੇ ਨਾ ਹੋਵੇ, ਇਹ ਦੁਨੀਆ ਨਹੀਂ ਬਾਈ ਜਿਉਣ ਜੋਗੀ ਹੈਗੀ ਫਿਰ, ਹਨਾ। ਤਾਂ ਬਾਈ ਜੱਗੇ ਦੇ ਨਾਲ ਗੱਲਬਾਤ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਦੱਸਣਾ ਚਾਹੁੰਦਾ ਕੁਛ ਕੁ ਚੀਜ਼ਾਂ। ਇੱਕ ਤਾਂ ਬਹੁਤ ਸਾਰੇ ਭੈਣ ਭਰਾਵਾਂ ਦੇ ਇਹ ਫੋਨ ਮੈਸੇਜ ਆਏ ਸੀ ਵੀ ਬਾਈ ਜੱਗੇ ਬਾਈ ਦਾ ਸਾਨੂੰ ਖਾਤਾ ਨੰਬਰ ਦਿਓ, ਜੱਗੇ ਬਾਈ ਦਾ ਜੀਪੇ ਗੂਗਲ ਪੇ ਨੰਬਰ ਦਿਓ, ਅਸੀਂ ਬਾਈ ਦੀ ਮਦਦ ਕਰਨੀ ਹੈ। ਤਾਂ ਬਹੁਤ ਬਹੁਤ ਧੰਨਵਾਦੀ ਹਾਂ ਤੁਹਾਡੇ, ਤੁਸੀਂ ਇੰਨਾ ਸੋਚਿਆ। ਪਰ ਬਾਈ ਦਾ ਆਪਦਾ ਕੋਈ ਖਾਤਾ ਹੈ ਨਹੀਂ ਸੀ, ਤਾਂ ਕਰਕੇ ਅਸੀਂ ਕੋਈ ਵੀ ਖਾਤਾ ਨੰਬਰ ਨਹੀਂ ਦਿੱਤਾ ਬੈਂਕ ਦਾ। ਦੂਜਾ ਬਾਈ ਬਹੁਤ ਸਾਰੇ ਭੈਣ ਭਰਾਵਾਂ ਦਾ ਕਹਿਣਾ ਸੀ ਕਿ ਸਕਰੀਨ ਦੇ ਉੱਤੇ ਫੋਟੋ ਚਲਾਓ, ਉਹ ਵੀ ਬਾਈ ਅੱਜ ਆਪਾਂ ਚਲਾਵਾਂਗੇ ਵੀਡੀਓ ਦੇ ਵਿੱਚ, ਤਾਂ ਕਿ ਉਹ ਬੰਦੇ ਜਿੱਥੇ ਵੀ ਹੈਗੇ ਆ ਉਹ ਦਿਖ ਜਾਣ, ਹਨਾ। ਜਿਹੜਾ ਬੰਦਾ ਬਾਈ ਦੀ ਵਾਈਫ ਨੂੰ ਲੈ ਕੇ ਗਿਆ, ਘਰ ਵਾਲੇ ਨੂੰ ਲੈ ਕੇ ਗਿਆ, ਉਹ ਬੰਦੇ ਤੱਕ ਹਨਾ ਉਹ ਵੀਡੀਓ ਪਹੁੰਚੇ, ਸੁਣਦਾ ਹੋਊਗਾ ਤਾਂ ਉਹਦੇ ਵੀ ਬਾਈ ਇੱਕ ਤਰੀਕੇ ਨਾਲ ਕੰਨ ਹੋਣਗੇ ਹਨਾ, ਉਹਨੂੰ ਪਤਾ ਲੱਗੂਗਾ ਗੱਲ ਦਾ। ਤਾਂ ਕੁਛ ਕੁ ਗੱਲਾਂ ਬਾਤਾਂ ਆਪਾਂ ਪਹਿਲਾਂ ਬਾਈ ਦੇ ਨਾਲ ਕਰਦੇ ਹਾਂ। ਬਾਈ ਕਿਵੇਂ ਆ ਹੁਣ, ਠੀਕ ਮਹਿਸੂਸ ਕਰ ਰਹੇ ਹੋ ਪਹਿਲਾਂ ਨਾਲੋਂ?
ਬਾਈ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ, ਤੁਹਾਡਾ ਇੱਥੇ ਆਉਣ ਤੇ ਤਹਿ ਦਿਲੋਂ ਧੰਨਵਾਦੀ ਹਾਂ, ਸ਼ੁਕਰਗੁਜ਼ਾਰ ਹਾਂ।
ਬਾਈ ਧੰਨਵਾਦ ਉਹ ਲੋਕਾਂ ਦਾ ਕਰੋ ਜਿਨ੍ਹਾਂ ਨੇ ਭੈਣ ਭਰਾਵਾਂ ਨੇ ਤੁਹਾਨੂੰ।
ਤੇ ਹਾਂ, ਤੇ ਉਹਨਾਂ ਦਾ ਵੀ, ਹਾਂ ਹਾਂ, ਤੇ ਉਹਨਾਂ ਦਾ ਵੀ, ਵੀਰਾਂ ਦਾ, ਸਾਰੀਆਂ ਮੇਰੀਆਂ ਭੈਣਾਂ ਦਾ ਤੇ ਮੇਰੇ ਹਾਣੀ ਦੋਸਤਾਂ ਦਾ, ਮੇਰੇ ਤੋਂ ਬੱਚੇ ਨੇ ਮੇਰੇ ਛੋਟੇ ਜਿਹੜੇ, ਤੇ ਸਭ ਦਾ ਤਹਿ ਦਿਲੋਂ ਧੰਨਵਾਦੀ ਹਾਂ ਕਿ ਮੈਨੂੰ ਤਾਂ ਪਹਿਲਾਂ ਐਂ ਲੱਗਦਾ ਸੀ ਵੀ ਇਸ ਦੁਨੀਆ ਦੇ ਵਿੱਚ ਮੇਰਾ ਤਾਂ ਕੋਈ ਹਮਦਰਦੀ ਹੈ ਹੀ ਨਹੀਂ, ਤੇ ਹੁਣ ਜਿੱਦਣ ਦੀ ਤੁਸੀਂ ਵੀਡੀਓ ਬਣਾਈ ਮੈਨੂੰ ਪਰ ਜਿਉਣ ਜੋਗਰਾ ਇਹ ਦੋਸਤਾਂ ਦੇ, ਮੇਰੀਆਂ ਭੈਣਾਂ ਦੇ, ਭਾਈਆਂ ਦੇ ਸਿਰ ਤੇ, ਜਦੋਂ ਮੈਨੂੰ ਇਹਨਾਂ ਦੇ ਤੁਹਾਡੇ ਕੋਲੋਂ ਤੁਸੀਂ ਦੱਸਦੇ ਰਹੇ ਵੀ ਫੋਨ ਆਉਂਦੇ ਨੇ ਖਾਤੇ ਵਾਸਤੇ ਸਾਰਾ ਕੁਛ, ਤੇ ਮੈਨੂੰ ਹੌਸਲਾ ਵਧਾਈ ਹੋ ਗਿਆ ਮੇਰਾ ਵੀ ਹਾਂ ਮੇਰਾ ਕੋਈ ਹਮਦਰਦੀ ਦੁਨੀਆ ਦੇ ਵਿੱਚ ਲੋਕ ਹੈਗਾ, ਵੀ ਮੇਰਾ ਬੱਚਾ ਬੱਚਾ ਹਮਦਰਦੀ ਬਣ ਗਿਆ। ਤੇ ਹਾਂ, ਫਿਰ ਦੂਸਰੇ ਨੰਬਰ ਤੇ ਮੈਨੂੰ ਹੁਣ ਥੋੜ੍ਹਾ ਜਿਹਾ ਹੌਸਲਾ ਵਧਾਈ ਹੋਇਆ ਆ, ਪੂਰਾ ਹੋ ਗਿਆ, ਜਾਣੀ ਕਿ ਕਹਿਣ ਦਾ ਭਾਵ ਵੀ ਮੈਂ ਪਹਿਲਾਂ ਮੇਰੇ ਬਹੁਤ ਮਾੜੇ ਖਿਆਲ ਆਉਂਦੇ ਵੀ ਮੈਂ ਐਂ ਕਰ ਲਾਂ, ਬਾਹ ਕਰ ਲਾਂ, ਪਰ ਫਿਰ ਮਨ ਮੋੜਦਾ ਸੀ ਵੀ ਬੱਚਿਆਂ ਦਾ ਫਿਰ ਬਣਨਾ ਕੁਛ ਨਹੀਂ।
ਬਿਲਕੁਲ ਬਣਿਆ ਬਾਈ, ਬਿਲਕੁਲ ਬਣਿਆ
ਤੇ ਮੈਂ ਸਾਰੇ ਮੇਰੇ ਦੇਸ਼ ਵਾਸੀਆਂ ਦਾ ਧੰਨਵਾਦੀ ਹਾਂ।
ਬਾਈ। ਬਾਈ ਦੀ ਗੱਲ ਵਿਚਾਲੇ ਆ, ਇੱਕ ਗੱਲ ਮੈਂ ਹੋਰ ਦੱਸਣੀ ਚਾਹਣਾ। ਇੱਕ ਭਰਾ ਦਾ ਇਹ ਫੋਨ ਵੀ ਆਇਆ ਸੀ, ਕਹਿੰਦਾ ਬਾਈ ਮੇਰੇ ਪੁੱਤ ਨੇ ਨਾ ਬਾਹਰ ਜਾਣਾ ਸੀਗਾ, ਤੇ ਬਾਹਰ ਜਾਣ ਤੋਂ ਪਹਿਲਾਂ ਕਹਿੰਦਾ ਪੰਜ ਦਿਨ ਪਹਿਲਾਂ ਉਹਦੀ ਡੈਥ ਹੋ ਗਈ ਮੇਰੇ ਪੁੱਤ ਦੀ। ਮਨ ਨੂੰ ਬਾਈ ਬਹੁਤ ਧੱਕਾ ਲੱਗਿਆ ਉਹ ਗੱਲ ਸੁਣ ਕੇ। ਕਹਿੰਦਾ ਬਾਈ ਉਹਨੇ ਮੁੰਡੇ ਨੇ ਕੈਨੇਡਾ ਜਾਣਾ ਸੀ, ਜਹਾਜ਼ ਚੜ੍ਹਨ ਤੋਂ ਪੰਜ ਕੁ ਦਿਨ ਪਹਿਲਾਂ ਉਸ ਬੱਚੇ ਦੀ ਡੈਥ ਹੋ ਗਈ, ਇੱਕੀ ਬਾਈ ਸਾਲ ਦਾ ਜਵਾਕ ਸੀ। ਤੇ ਉਹ ਬਾਈ ਨੇ ਫੋਨ ਕਰਕੇ ਕਿਹਾ, ਕਹਿੰਦਾ ਬਾਈ ਬਰਨਾਲੇ ਜ਼ਿਲ੍ਹੇ ਦੇ ਵਿੱਚ ਮੇਰਾ ਪਿੰਡ ਹੈ, ਤੁਸੀਂ ਬਾਈ ਐਂ ਕਰੋ, ਆਹ ਜੱਗੇ ਬਾਈ ਦਾ ਜਿਹੜਾ ਇਹ ਬੱਚਾ ਇਹ ਮੈਨੂੰ ਦੇ ਦਿਓ। ਇਹ ਜੱਗੇ ਬਾਈ ਮੈਨੂੰ ਬਾਈ ਨੇ ਫੋਨ ਤੇ ਕਿਹਾ, ਕਹਿੰਦਾ ਬਾਈ ਮੈਂ ਮੇਰੇ ਪਿੰਡ ਦੀ ਗੁਰਦੁਆਰਾ ਸਾਹਿਬ ਦੀ ਕਮੇਟੀ ਨੂੰ ਬਿਠਾਊਂਗਾ, ਮੈਂ ਮੇਰੇ ਪਿੰਡ ਦੇ ਮੈਂਬਰ ਸਰਪੰਚਾਂ ਨੂੰ ਬਿਠਾਊਂਗਾ, ਤੁਹਾਡਾ ਜਿਹੜੇ ਵੀ ਸੱਜਣਾਂ ਨੂੰ ਬਿਠਾਉਣ ਨੂੰ ਦਿਲ ਕਰਦਾ ਉਹਨਾਂ ਨੂੰ ਕਚਹਿਰੀ ਦੇ ਵਿੱਚ ਲਿਖ ਲਿਖਾ ਕਰ ਲਓ, ਬੇਸ਼ੱਕ ਮੈਂ ਸਾਰਾ ਕੁਝ ਇਸ ਇਸ ਜਵਾਕ ਨੂੰ ਦੇ ਕੇ ਜਾਊਂਗਾ। ਇੱਥੋਂ ਤੱਕ ਚਲੋ ਉਹ ਡਿਸੀਜਨ ਬਾਈ ਦਾ ਬਾਅਦ ਦਾ ਹੋਊਗਾ, ਪਰ ਇੱਥੋਂ ਤੱਕ ਬਾਈ ਲੋਕਾਂ ਦੇ ਫੋਨ ਆਏ ਨੇ। ਤੇ ਉਹ ਬਾਈ ਦਾ ਦੁੱਖ ਸੁਣ ਕੇ ਮੈਨੂੰ ਐਂ ਲੱਗਿਆ ਵੀ ਯਾਰ ਦੁਨੀਆ ਤਾਂ ਕਿੰਨੀ ਦੁਖੀ ਤੋਂ ਦੁਖੀ ਪਈ ਆ ਹਨਾ। ਉਹਨਾਂ ਦੁੱਖਾਂ ਦੇ ਸਾਹਮਣੇ ਕਈ ਵਾਰੀ ਆਪਾਂ ਛੋਟੇ ਦੁੱਖਾਂ ਨੂੰ ਹੀ ਵੱਡਾ ਮੰਨ ਲੈਂਦੇ ਹਾਂ, ਉਹਨਾਂ ਦੁੱਖਾਂ ਦੇ ਸਾਹਮਣੇ ਇਹ ਦੁੱਖ ਤਾਂ ਬੜੇ ਛੋਟੇ ਨੇ ਹਨਾ। ਬੱਚਾ ਪਹਿਲਾਂ ਵੱਡਾ ਕੀਤਾ, ਬਾਈ ਤੇਈ ਸਾਲ ਦਾ, ਇੱਕੀ ਬਾਈ ਸਾਲ ਦਾ ਹੋ ਗਿਆ, ਫਿਰ ਉਹ ਬੱਚੇ ਦੀ ਡੈਥ ਹੋ ਗਈ ਤੇ ਜਿਉਣ ਦਾ ਕੋਈ ਸਹਾਰਾ ਨਹੀਂ ਰਿਹਾ। ਦਸ ਕਿੱਲੇ ਜ਼ਮੀਨ ਆ ਬਾਈ ਕਹਿੰਦਾ, ਪੰਜ ਕਿੱਲੇ ਜੋ ਵੀ ਬਾਈ ਨੇ ਦੱਸੀ ਸੀ ਉਹ ਵੀ ਬਾਈ ਕਹਿੰਦਾ ਹੁਣ ਐਂ ਪਈ ਆ, ਹੁਣ ਉਹਨੂੰ ਵਾਹੁਣ ਬੀਜਣ ਵਾਲਾ ਕੌਣ ਹੋਊਗਾ। ਬਹੁਤ ਚੰਗਾ ਘਰ ਪਾਇਆ ਹੋਇਆ ਕਹਿੰਦਾ ਬਾਈ ਖੇਤਾਂ ਦੇ ਵਿੱਚ, ਪਰਿਵਾਰ ਸਾਰਾ ਅੰਮ੍ਰਿਤਧਾਰੀ ਪਰਿਵਾਰ ਹੈ। ਐਂ ਲੱਗਦਾ ਕਹਿੰਦਾ ਬਾਈ ਤਾਂ ਰੱਬ ਐਂ ਧੱਕਾ ਕਿਵੇਂ ਕਰ ਗਿਆ ਹਨਾ। ਜਿਹੜਾ ਬੰਦਾ ਐਡੀ ਦਿਲ ਕੱਢ ਕੇ ਗੱਲ ਕਰ ਸਕਦਾ ਵੀ ਮੈਨੂੰ ਪੁੱਤ ਦੇ ਦਿਓ, ਮੈਂ ਤੁਹਾਡੇ ਪੁੱਤ ਨੂੰ ਪੁੱਤ ਬਣਾ ਕੇ ਰੱਖੂੰ ਜੱਗੇ ਬਾਈ, ਮਤਲਬ ਉਸ ਬੰਦੇ ਦਾ ਹਨਾ ਪਿੱਛਾ ਦਿਲ ਨੂੰ ਪੁੱਛ ਕੇ ਦੇਖੀਏ ਜੇ ਆਪਾਂ ਹਨਾ ਵੀ ਕਿੰਨਾ ਹਨਾ।
ਹਾਂਜੀ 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 ਹਾਂਜੀ
ਚਲੋ ਹੁਣ ਬਾਈ ਸੌਖਾ ਹੈ, ਕੁਛ ਨਾ ਕੁਛ ਰਾਹਤ ਫੀਲ ਹੋ ਰਹੀ ਹੈ।
ਹਾਂ ਬਾਈ, ਹੁਣ ਹਾਂ ਹੁਣ ਮਨ ਨੂੰ ਹੌਸਲਾ ਹੋਇਆ।
ਮੇਨ ਗੱਲ ਬਾਈ ਆ ਖਾਤਾ ਨੰਬਰ ਦੇ ਦਿਓ ਤੁਹਾਡਾ।
ਹਾਂਜੀ ਹਾਂ
ਮੇਨ ਗੱਲ ਬਾਈ, ਜਿਹੜੇ ਦੋਸਤ ਨਾ ਖਾਤਾ ਨੰਬਰ ਮੰਗ ਰਹੇ ਸੀ ਜੱਗੇ ਬਾਈ ਦਾ, ਤਾਂ ਅਸੀਂ ਉਹ ਖਾਤਾ ਨੰਬਰ ਦੇਣਾ ਚਾਹੁੰਦੇ ਆ। ਉਹ ਇਸ ਕਰਕੇ ਕਿਉਂਕਿ ਜੱਗਾ ਬਾਈ ਕਿਸ ਤੋਂ ਹੱਥ ਅੱਡ ਕੇ ਪੈਸੇ ਨਹੀਂ ਮੰਗ ਰਿਹਾ। ਉਹ ਤਾਂ ਬਹੁਤ ਸਾਰੇ ਦੋਸਤਾਂ ਨੇ ਕਿਹਾ ਸੀ ਕਿ ਹਾਂ ਮੈਨੂੰ ਦੇ ਦਿਓ, ਹਨਾ। ਤਾਂ ਆਹ ਬਾਈ ਬਾਈ ਦਾ ਘਰ ਹੈ। ਇਸ ਘਰ ਦੇ ਆਲੇ ਦੁਆਲੇ ਤੁਹਾਡੀ ਜੇ ਝਾਤ ਮਰਵਾਈਏ ਤਾਂ ਚਾਰ ਦੀਵਾਰੀ ਵੀ ਨਹੀਂ ਹੈਗੀ, ਗੇਟ ਵੀ ਨਹੀਂ ਹੈਗਾ। ਜਦੋਂ ਬਾਈ ਦਿਹਾੜੀ ਤੇ ਜਾਂਦਾ, ਇਹਨੂੰ ਕੁੰਡਾ ਲਾ ਕੇ ਜਾਂਦਾ, ਇੰਨੇ ਕੁ ਥਾਂ ਨੂੰ, ਇੰਨੇ ਕੁ ਆਹ ਦੋ ਕਮਰਿਆਂ ਨੂੰ, ਹਨਾ, ਕੁੰਡਾ ਲਾ ਕੇ ਜਾਂਦਾ। ਹੁਣ ਬਾਈ ਜਵਾਕ ਪੜਨ ਲਾਤਾ ਤੁਹਾਡੇ ਕਮੈਂਟਾਂ ਦੀ ਬਦੌਲਤ ਬਾਈ।
ਹਾਂ ਬਾਈ, ਪੜ੍ਹਨ ਲਾਤਾ, ਪਰ ਇਹਨਾਂ ਦੇ ਤਾਂ ਨੇ ਮੇਰੀਆਂ ਭੈਣਾਂ ਨੇ ਸਾਰਿਆਂ ਨੇ ਕਿਹਾ ਮੈਨੂੰ ਵੀ ਹਾਂ ਨਹੀਂ ਮੈਂ ਤਾਂ ਅਨਪੜ੍ਹ ਹਾਂ, ਵੀ ਮੈਨੂੰ ਹੋਰ ਲੋਕ ਦੱਸਦੇ ਤੇ ਵਿੱਚੋਂ ਜਿਹੜੇ ਪੜ੍ਹੇ ਲਿਖੇ ਮੁੰਡੇ ਨੇ ਵੀ ਆਹ ਕਮੈਂਟ ਆਉਂਦੇ।
ਪੜ੍ਹੇ ਸੀ ਕਮੈਂਟ ਬਾਈ ਤੇ? ਅੱਛਾ, ਪਿੰਡ ਦੇ ਵਿੱਚ ਗੱਲ ਕਰਦੇ ਸੀ ਲੋਕ ਤੁਹਾਡੇ ਨਾਲ ਵੀ ਤੁਹਾਡੀ ਵੀਡੀਓ ਆਈ ਹੈ।
ਹਾਂ ਹਾਂ ਹਾਂ, ਪਿੰਡ ਦੇ ਲੋਕ, ਹਾਂ ਜੀ ਪਿੰਡ ਦੇ ਲੋਕ ਕਰਦੇ ਤੇ ਵੀ ਉਹ ਕਹਿੰਦੇ ਸੀ ਵੀ ਆਪਦਾ ਬੱਚੇ ਨੂੰ ਪੜ੍ਹਨ ਲਾਵੇ, ਪਰ ਮੈਂ ਉਹ ਕਹਿਣ ਤੇ ਆਪਦੇ ਬੱਚੇ ਨੂੰ ਪੜ੍ਹਨ ਲਾਤਾ, ਪਰ ਮੈਂ ਮੈਨੂੰ ਹੌਸਲਾ ਹੋ ਗਿਆ ਹੁਣ।
ਅੱਛਾ ਬਾਈ, ਹੌਸਲਾ ਦਿਖ ਰਿਹਾ ਤੇਰੇ 'ਚ, ਦਿਖ ਰਿਹਾ ਤੇਰੇ 'ਚ ਹੌਸਲਾ ਪਹਿਲਾਂ ਨਾਲੋਂ।
ਹਾਂ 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 ਹਾਂ।
ਅੱਛਾ, ਪਿੰਡ ਦੇ ਲੋਕ ਬਾਈ ਹੁਣ ਕੀ ਕਹਿੰਦੇ ਸੀ ਵੀਡੀਓ ਤੋਂ ਬਾਅਦ?
ਪਿੰਡ ਦੇ ਲੋਕ ਇਹ ਸਾਰੀ ਕਹਿੰਦੇ ਤੇ ਵੀ ਬਹੁਤ ਵਧੀਆ ਯਾਰ, ਜਿਹੜੇ ਬੰਦਿਆਂ ਨੇ ਆ ਕੇ ਤੈਨੂੰ ਹਮਦਰਦੀ ਕਰੀ।
ਹੂੰ ਚਲੋ ਬਾਈ, ਉਹ ਤਾਂ ਕਰਨਾ ਹੈ, ਮਹਾਰਾਜ ਕਰਨ ਵਾਲਾ ਹੈ, ਹਨਾ, ਆਪਾਂ ਕੌਣ ਤਾਂ ਬਾਈ।
ਹਾਂ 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 ਹਾਂ, ਵੀ ਕਿਸੇ 'ਚ ਤਾਂ ਰੱਬ ਵੱਸਦਾ ਹੀ ਆ।
ਬਾਈ ਧੰਨਵਾਦ।
ਹਾਂਜੀ ਹਾਂਜੀ।
ਆਪਾਂ ਨਾ ਬਾਈ ਜੱਗੇ ਬਾਈ ਦਾ, ਹਨਾ, ਕਿਉਂਕਿ ਸਾਰਾ ਇਹ ਸਿਹਰਾ ਤਾਂ ਤੁਹਾਨੂੰ ਜਾਂਦਾ, ਹਨਾ, ਕਿ ਬਾਈ ਨੂੰ ਤੁਸੀਂ ਹੌਸਲਾ ਦਿੱਤਾ, ਹੌਸਲਾ ਅਫਜ਼ਾਈ ਕੀਤੀ ਹੈ। ਤਾਂ ਇਹਦੇ 'ਚ ਬਾਈ ਮੈਂ ਤੁਹਾਨੂੰ ਦੱਸ ਦਿੰਦਾ ਕਿ ਆਹ ਇੱਕ ਬੈਂਕ ਹੈ, ਇਹਦਾ ਅਸੀਂ ਸਕਰੀਨ ਕੈਮਰੇ ਤੇ ਵੀ ਬਾਅਦ ਦੇ ਵਿੱਚ ਚਲਾ ਦਿੰਨੇ ਆ, ਤੁਹਾਡੇ ਸਕਰੀਨ ਦੇ ਉੱਤੇ ਦਿਖੂਗਾ। ਅਸੀਂ ਸਾਡੇ ਕਮੈਂਟਾਂ ਦੇ ਵਿੱਚ ਵੀ ਜੱਗੇ ਬਾਈ ਦਾ ਇਹ ਖਾਤਾ ਨੰਬਰ ਹੈ ਜਿਹੜਾ, ਇਹਨੂੰ ਲਿਖ ਕੇ ਪਾ ਦਿਆਂਗੇ, ਤੁਸੀਂ ਉੱਥੋਂ ਵੀ ਦੇਖ ਸਕਦੇ ਹੋ, ਠੀਕ ਹੈ। ਤੇ ਮੈਂ ਬਾਈ ਬੋਲ ਕੇ ਵੀ ਦੱਸਦਾ, ਕਿਉਂਕਿ ਕਈ ਵਾਰੀ ਕੀ ਹੁੰਦਾ ਨਾ ਕਿ ਵੀਡੀਓ ਚੱਲਦੀ ਹੁੰਦੀ ਹੈ, ਵੀਡੀਓ ਕਿਸੇ ਹੋਰ ਦੀ ਹੁੰਦੀ ਹੈ, ਤੇ ਸ਼ਰਾਰਤੀ ਅਨਸਰ ਕਈ ਅੱਜ ਕੱਲ੍ਹ ਤੁਹਾਨੂੰ ਪਤਾ ਕਿੰਨੀ ਲੁੱਟ ਲੁੱਟ ਖਸੁੱਟ ਚੱਲ ਰਹੀ ਹੈ ਸੋਸ਼ਲ ਮੀਡੀਆ ਤੇ ਵੀ, ਉਹ ਕੀ ਕਰਦੇ ਆ, ਉਹ ਆਪਦਾ ਖਾਤੇ ਨੰਬਰ ਦੀ ਫੋਟੋ ਲਾ ਦਿੰਦੇ ਆ ਐਡਿਟ ਕਰਕੇ। ਤਾਂ ਕਰਕੇ ਬਾਈ ਮੈਂ ਬੋਲ ਕੇ ਤੁਹਾਨੂੰ ਦੱਸਦਾ। ਬਾਈ ਜੱਗੇ, ਇੱਕ ਤੁਹਾਡਾ ਪਿੰਡ ਪੁੱਛਦੇ ਸੀ ਲੋਕ, ਇਹ ਪਿੰਡ ਕਿਹੜਾ ਹੈ?
ਦੌਲੇ ਸਿੰਘ ਵਾਲਾ ਜੀ।
ਦੌਲੇ ਸਿੰਘ ਵਾਲਾ ਪਿੰਡ ਹੈ ਬਾਈ।
ਹਾਂਜੀ ਹਾਂਜੀ ਹਾਂਜੀ।
ਆਪਾਂ ਮੈਦੇ ਬਾਸ ਦੱਸਿਆ ਸੀ ਪਹਿਲਾਂ, ਹਨਾ, ਕਿਉਂਕਿ ਇਹ ਪਿੰਡ ਨਾਲ ਨਾਲ ਹੀ ਨੇ ਬਾਈ, ਹਨਾ।
ਹਾਂ, ਲਵੇ ਲਵੇ ਪਿੰਡ ਨੇ।
ਤਾਂ ਬਾਈ ਇਹ ਮਤਲਬ ਮੈਨੂੰ ਵੀ ਬਾਈ ਨੇ ਬੁਲਾਇਆ ਸੀ ਇੱਥੇ, ਆਰ ਡੀ ਐਚ ਮੂਵੀ ਵਾਲੇ ਵਿੱਕੀ ਭਾਰਦਵਾਜ ਬਾਈ ਨੇ, ਉਹਨਾਂ ਨੇ ਮੈਨੂੰ ਬੁਲਾਇਆ ਸੀ ਕਿ ਬਾਈ ਸਾਡੇ ਨਾਲ ਕੰਮ ਕਰਕੇ ਗਏ ਆ ਸਟੂਡੀਓ ਦੇ ਵਿੱਚ, ਬਾਈ ਦਿਹਾੜੀ ਕਰਕੇ ਗਏ ਸੀਗੇ, ਤੇ ਉਹਦੇ ਬਾਈ ਨੇ ਉਹਦੀ ਕਹਾਣੀ ਸੁਣੀ ਸੀ ਬਾਈ ਜੱਗੇ ਦੀ, ਤਾਂ ਬਾਈ ਨੇ ਹੀ ਮੈਨੂੰ ਇੱਥੇ ਬੁਲਾਇਆ ਸੀਗਾ, ਹਨਾ, ਕਿ ਰਵੀ ਬਾਈ ਆਹ ਕਰੋ, ਹਨਾ, ਚੀਜ਼ ਨੂੰ ਦਿਖਾਓ। ਤਾਂ ਬਾਈ ਇਹ ਡਿਸਟ੍ਰਿਕਟ ਸੰਗਰੂਰ ਹੈਗਾ, ਗੰਡੂਆਂ ਹੀ ਮਤਲਬ ਇਹ ਲੱਗਦਾ ਬ੍ਰਾਂਚ ਨੂੰ ਪਿੰਡ ਹੈ ਜਿਹੜਾ, ਤਹਿਸੀਲ ਇਹਦੀ ਸੁਨਾਮ ਹੈਗੀ ਹੈ, ਤੇ ਇਹਦਾ ਜਿਹੜਾ ਪਿੰਨ ਨੰਬਰ ਹੈਗਾ ਉਹ ਚੌਦਾਂ ਅੱਸੀ ਤੇ ਤੀਹ ਹੈ। ਤੇ ਜਿਹੜਾ ਬਈ ਇਹ ਖਾਤਾ ਨੰਬਰ ਹੈਗਾ, ਇਹ ਹੈਗਾ ਬਈ ਚੌਦਾਂ ਅੱਸੀ ਦਸ ਦੋ ਸੌ ਬਵੰਜਾ, ਤੇ I F S C code ਹੈ ਬਾਈ ਜਿਹੜਾ I D I B triple zero G ਪੰਜ ਸੌ ਚੌਵੀ।
ਤਾਂ ਬਾਈ ਇਹ ਇਲਾਹਾਬਾਦ ਬੈਂਕ ਹੈਗੀ ਹੈ, ਆਪਾਂ ਕੱਲੀ ਕੱਲੀ ਡਿਟੇਲ ਦੱਸਾਂਗੇ ਹਨਾ। ਜੱਗੇ ਬਾਈ ਦੀ ਫੋਟੋ ਆ ਗਈ ਤੇ ਇਲਾਹਾਬਾਦ ਬੈਂਕ ਦੇ ਵਿੱਚ ਬਾਈ ਇਹ ਅਕਾਊਂਟ ਨੰਬਰ ਹੈਗਾ ਪੰਜ ਸੌ ਨੱਬੇ ਨੌ ਸੌ ਛਿਆਲੀ ਤੇ ਇਕਹੱਤਰ ਦੋ ਸੌ ਨੱਬੇ, ਇਹ ਬਾਈ ਅਕਾਊਂਟ ਨੰਬਰ ਹੈਗਾ। ਬਾਕੀ ਸਕਰੀਨ ਤੇ ਤੁਹਾਨੂੰ ਸਾਫ਼-ਸਾਫ਼ ਦਿਖ ਰਿਹਾ ਹੋਣਾ, ਪੰਜ ਸੌ ਨੱਬੇ ਨੌ ਸੌ ਛਿਆਲੀ ਇਕਹੱਤਰ ਦੋ ਸੌ ਨੱਬੇ। ਤੇ I F S C code ਇਹਦਾ ਹੈਗਾ ਬਈ I D I B triple zero G ਪੰਜ ਸੌ ਚੌਵੀ। ਤੇ ਇਹ ਬਾਈ ਬ੍ਰਾਂਚ ਹੈਗੀ ਜਿਹੜੀ ਇਹ ਗੰਡੂਆਂ ਹੈਗੀ ਹੈ ਤੇ ਗੰਡੂਆਂ ਪਿੰਡ ਹੈ ਨਾਲ ਲੱਗਦਾ, ਤੇ ਬਾਈ ਦਾ ਪਿੰਡ ਹੈਗਾ ਜਿਹੜਾ ਉਹ ਦੌਲੇ ਸਿੰਘ ਵਾਲਾ ਸੰਗਰੂਰ ਜ਼ਿਲ੍ਹੇ ਦੇ ਵਿੱਚ। ਤੇ ਇਹ ਬਾਈ ਜਿਹੜੀ ਗੰਡੂਆਂ ਬ੍ਰਾਂਚ ਹੈਗੀ ਹੈ ਇਹ ਆਪੋਜ਼ਿਟ ਹੈਗੀ ਹੈ ਸੁਸਾਇਟੀ ਦੇ ਆਫਿਸ ਜਿਹੜਾ ਬੀ ਪੀ ਓ ਦਾ ਹੁੰਦਾ, ਗੰਡੂਆਂ ਤਹਿਸੀਲ ਤੇ ਸਨਾ ਤਹਿਸੀਲ ਜਿਹੜੀ ਹੈਗੀ ਆ ਉਹ ਸੁਨਾਮ ਹੈ ਬਾਈ, ਡਿਸਟ੍ਰਿਕਟ ਸੰਗਰੂਰ ਹੈ। ਤੇ ਪਿੰਨ ਨੰਬਰ ਜਿਹੜਾ ਹੈਗਾ ਉਹ ਚੌਦਾਂ ਅੱਸੀ ਤੀਹ ਹੈ। ਤਾਂ ਆਹ ਬਾਈ ਸਾਰਾ ਇਹ ਵੇਰਵਾ ਹੈ ਬਾਈ ਦੇ ਖਾਤੇ ਦਾ। ਤਾਂ ਇਹ ਅੱਜ ਹੀ ਬਾਈ ਦਾ ਖਾਤਾ ਚਾਲੂ ਕਰਵਾਇਆ ਬਾਈ। ਤੇ ਮੈਂ ਫਿਰ ਉਹ ਦੁਬਾਰਾ ਗੱਲ ਦੱਸਣੀ ਚਾਹੁੰਦਾ ਵੀ ਬਾਈ ਮੰਗ ਨਹੀਂ ਰਿਹਾ, ਬਾਈ ਉਹਨਾਂ ਲੋਕਾਂ ਲਈ ਖਾਤਾ ਬਾਈ ਦਾ ਖਲਵਾਇਆ ਆਪਾਂ ਨੇ ਜਿਹੜੇ ਲੋਕਾਂ ਨੇ ਕਿਹਾ ਸੀ, ਜਿਹੜੇ ਸੱਜਣਾ ਨੇ ਇਹ ਗੱਲ ਕਹੀ ਸੀ ਕਿ ਭਾਈ ਤੁਸੀਂ ਜੱਗੇ ਦਾ ਖਾਤਾ ਨੰਬਰ ਦਿਓ ਸਾਨੂੰ, ਅਸੀਂ ਜੱਗੇ ਦੀ ਮਦਦ ਕਰਨੀ ਚਾਹੁੰਦੇ ਹਾਂ। ਤਾਂ ਬਾਈ ਮਦਦ ਕਰਨੀ ਬਣਦੀ ਵੀ ਹੈ, ਦਿਹਾੜੀਦਾਰ ਬੰਦਾ ਦਿਹਾੜੀ ਤੇ ਜਾਂਦਾ, ਉਹਦੇ ਨਾਲ ਤਾਂ ਜਵਾਕ ਦਾ ਖਰਚਾ ਚੱਲਦਾ, ਕਿਤਾਬਾਂ ਆ ਜਾਂਦੀਆਂ ਨੇ, ਘਰ ਚੱਲਦਾ ਬਾਈ ਦਾ, ਰੋਟੀ ਪਾਣੀ ਮਸਾਂ ਚੱਲਦਾ ਦਿਹਾੜੀ ਦੇ ਸਿਰੋਂ ਤਾਂ। ਤੇ ਆਹ ਘਰ ਘੁਰ ਪਾਉਣੇ ਬਾਈ ਨਹੀਂ ਬੱਸ ਦੀ ਗੱਲ ਹੈਗੀ ਅੱਜ ਦੀ ਡੇਟ 'ਚ ਦਿਹਾੜੀਦਾਰ ਬੰਦੇ ਦੇ, ਇਹ ਗੱਲ ਸੱਚੀ ਹੈ। ਇਕੱਲਾ ਹੀ ਬੰਦਾ ਹੈ ਕਮਾਉਣ ਵਾਲਾ, ਕੋਈ ਆਲੇ ਦੁਆਲੇ ਚਾਰ ਦੀਵਾਰੀ ਕੋਈ ਗੇਟ ਹੈ ਨਹੀਂਗਾ, ਉਹ ਤੁਸੀਂ ਹਾਲਾਤ ਦੇਖੀ ਹੋਏ ਆ ਸਾਰੇ। ਜੱਗੇ ਬਾਈ ਅੱਜ ਹੀ ਖਾਤਾ ਖਲਵਾਇਆ ਨਾ
ਹਾਂਜੀ ਬਾਈ, ਮੈਨੂੰ ਤਾਂ ਮੇਰੀ ਤਾਂ ਕੋਈ ਹਿੰਮਤ ਹੀ ਨਹੀਂ ਪੈਂਦੀ ਸੀ, ਨਾ ਹੀ ਮੈਨੂੰ ਇਹਦੇ ਬਾਰੇ ਕੋਈ ਧਿਆਨ ਸੀਗਾ ਆਹ ਖਾਤੇ ਖੂਤੇ ਦਾ। ਤੇ ਮੈਂ ਦੋਸਤਾਂ ਨੂੰ ਦੱਸਦਾ ਮੇਰੇ ਆਪਣੇ ਸਾਰਿਆਂ ਨੂੰ ਤੇ ਵੀ ਇਹ ਖਾਤਾ ਜਿਹੜਾ ਖੁਲਾਇਆ ਬਾਈ ਰਵੀ ਨੇ ਖੁਲਾਇਆ, ਨਹੀਂ ਵਿੱਚ ਬੰਦੇ ਲਾਲਚੀ ਹੁੰਦੇ ਨੇ। ਮੈਨੂੰ ਤਾਂ ਜਦੋਂ ਇਹ ਚੀਜ਼ਾਂ ਬਾਰੇ ਪਤਾ ਹੀ ਨਹੀਂ ਕੁਛ ਵੀ ਆਲਾ ਕਰੀ ਜਾਂਦਾ, ਮੈਨੂੰ ਤਾਂ ਇਹਨਾਂ ਨੇ ਸਾਰਾ ਕੁਛ ਕਹਿ ਕੇ ਆਪ ਹੀ ਖਾਤਾ ਖੁਲਾਇਆ, ਸਾਰਾ ਕੁਛ ਇਹਨਾਂ ਨੇ ਕਰਿਆ ਬਾਈ।
ਬਾਈ? ਮੈਨੂੰ ਇਹ 'ਚ ਇਹ ਸੀਗਾ ਕਿ ਖਾਤਾ ਤਾਂ ਚਲੋ ਕਿਸੇ ਹੋਰ ਦਾ ਵੀ ਦੇ ਕੇ ਬਾਈ ਨੂੰ ਪੈਸੇ ਆਪਾਂ ਦਬਾ ਦਿੰਦੇ, ਬਾਈ ਦੇ ਪਿੰਡ ਦੇ ਕਿਸੇ ਸੱਜਣ ਦਾ ਮੋਤਬਰ ਦਾ ਦਬਾ ਦਿੰਦੇ ਹਨਾ। ਮੈਨੂੰ ਲੱਗਿਆ ਵੀ ਕਿਸੇ ਹੋਰ ਦਾ ਖਾਤਾ ਵੀ ਕਿਉਂ, ਜਾਂ ਆਪਦਾ ਵੀ ਕਿਉਂ, ਜਾਂ ਕਿਸੇ ਦਾ ਵੀ ਕਿਉਂ ਦਬਾਈਏ, ਆਪਾਂ ਡਾਇਰੈਕਟ ਬਾਈ ਦਾ ਖਾਤਾ ਜਾ ਕੇ ਖਲਵਾਇਆ ਇਹਨਾਂ ਦੇ ਪਿੰਡ ਦੀ ਬੈਂਕ ਦੇ ਵਿੱਚ, ਤੇ ਬਾਈ ਦਾ ਹੀ ਖਾਤਾ ਇਹ। ਇਹਨਾਂ ਨੂੰ ਹੀ ਤੁਸੀਂ ਜੋ ਦੇਣਾ ਚਾਹੁੰਦੇ ਹੋ, ਕਿਸੇ ਨੂੰ ਪਤਾ ਵੀ ਨਾ ਲੱਗੇ ਹਨਾ। ਤੁਸੀਂ ਦਾਨ ਦੇਣਾ ਚਾਹੁੰਦੇ ਹੋ, ਦਾਨ ਲੈਣ ਵਾਲੇ ਨੇ ਜਿਹੜਾ ਡੋਨੇਸ਼ਨ ਮਦਦ ਲੈਣੀ ਹੈ ਭਰਾ ਨੇ ਲੈਣੀ ਹੈ, ਤੁਸੀਂ ਮਦਦ ਕਰਨੀ ਹੈ, ਤਾਂ ਵਿੱਚ ਵਿਚਾਲੇ ਬਾਈ ਦੂਜਾ ਬੰਦਾ ਕੌਣ ਹੁੰਦਾ ਹਨਾ ਵਿੱਚ ਖੜਨ ਵਾਲਾ। ਤਾਂ ਇਹ ਗੱਲ ਸੱਚੀ ਆ ਜਮਾ ਹਨਾ। ਬਾਕੀ ਇੱਕ ਤੁਸੀਂ ਚੀਜ਼ ਕਹੀ ਸੀ, ਉਹ ਵੀ ਬਾਈ ਆਪਾਂ ਪੂਰੀ ਕਰਾਂਗੇ ਕਿ ਉਹਨਾਂ ਬੰਦਿਆਂ ਉਹ ਬੰਦੇ ਦੀ ਫੋਟੋ ਜਿਹੜਾ ਜੱਗੇ ਬਾਈ ਦੀ ਘਰ ਵਾਲ ਨੂੰ ਆਪਦੇ ਨਾਲ ਲੈ ਕੇ ਗਿਆ, ਇਹਦਾ ਭਤੀਜਾ ਬਾਈ ਦਾ, ਉਹਦੀ ਫੋਟੋ ਲਾਓ। ਤਾਂ ਉਹਦੀ ਫੋਟੋ ਬਾਈ ਹੈਗੀ ਆ ਨਾ ਤੁਹਾਡੇ ਕੋਲੇ ਭਤੀਜੇ ਤੁਹਾਡੇ ਦੇ?
ਹਾਂ ਬਾਈ ਹੈਗੇ, ਦੇ ਦਾਂਗੇ।
ਉਹ ਫੋਟੋ ਬਾਈ ਆਪਾਂ ਸਕਰੀਨ ਦੇ ਉੱਤੇ ਲਾਉਣੇ ਆ, ਠੀਕ ਹੈ। ਬਾਈ ਦੀ ਘਰ ਵਾਲੀ ਦੀ ਫੋਟੋ ਸਕਰੀਨ ਤੇ ਲਾਉਣੇ ਆ। ਜਿੱਥੇ ਕਿਤੇ ਵੀ ਉਹ ਤੁਹਾਨੂੰ ਦਿਖਿਆ ਇਨਫੋਰਮੇਸ਼ਨ ਬਾਈ ਜ਼ਰੂਰ ਪਹੁੰਚਾਇਓ, ਆਪਾਂ ਵੀਡੀਓ ਉਦੋਂ ਵੀ ਪਾਵਾਂਗੇ ਜਦੋਂ ਘਰੇ ਆ ਗਈ। ਤਾਂ ਦੂਜੀ ਗੱਲ ਮੈਂ ਉਹ ਬੰਦੇ ਨੂੰ ਵੀ ਕਹਿਣੀ ਚਾਹਣਾ, ਦੇਖ ਜੋ ਗਲਤੀ ਤੁਹਾਡੇ ਤੋਂ ਹੋ ਗਈ ਉਹ ਹੋ ਗਈ, ਪਰ ਆਹ ਗੱਲ ਹੈ ਜਿਹੜੀ ਲੋਕਾਂ ਦੀ ਕਚਹਿਰੀ ਤੱਕ ਪਹੁੰਚ ਚੁੱਕੀ ਹੈ, ਲੋਕ ਤੁਹਾਨੂੰ ਕਿਤੇ ਨਾ ਕਿਤੇ ਦੇਖ ਹੀ ਲੈਣਗੇ। ਤਾਂ ਮੈਂ ਉਹ ਬੰਦੇ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਗਲਤੀ ਤਾਂ ਕਰਤੀ, ਕੋਈ ਗੱਲ ਨਹੀਂ, ਸਿੱਧਾ ਹੋ ਕੇ ਬਾਈ ਦੀ ਘਰ ਵਾਲੀ ਨੂੰ ਬਾਈ ਦੇ ਘਰੇ ਪੁੱਜਦੀ ਕਰ ਦੇ। ਉਹਨੂੰ ਅਣਭੋਲ ਸੀ ਬਾਈ ਉਹ, ਇਹ ਗੱਲ ਸੱਚੀ ਹੈ। ਕਈ ਲੋਕ ਇਹ ਵੀ ਕਮੈਂਟ ਕਰ ਰਹੇ ਸੀ ਕਿ ਤੁਸੀਂ ਜੱਗੇ ਦੀ ਘਰ ਵਾਲੀ ਨੂੰ ਚੰਗੀ ਕਿਉਂ ਕਹਿ ਰਹੇ ਹੋ। ਬਾਈ ਚੰਗੀ ਨਹੀਂ ਕਹਿ ਰਹੇ, ਉਹਦਾ ਥੋੜਾ ਜਿਹਾ ਸੁਭਾਅ ਸੀ ਜਿਹੜਾ ਉਹ ਬਾਈ ਕਿਵੇਂ ਸੀ, ਸਧਾਰਨ ਟਾਈਪ ਸੀ, ਮਤਲਬ ਗੱਲਾਂ ਚ ਆਉਣ ਵਾਲੀ ਸੀ।
ਹਾਂ, ਭੋਲੇਪਣ ਦੇ ਉਹਦੇ। ਹਾਂ, ਗੱਲਾਂ ਚ ਆਉਣ ਵਾਲੀ ਤੀ ਬਾਈ, ਭੋਲੇਪਣ ਦੀ ਤੀ।
ਵੈਸੇ ਤਾਂ ਬਾਈ ਤੁਸੀਂ ਕਿਹਾ ਸੀ ਕਿ ਉਹ ਪੜ੍ਹੀ ਲਿਖੀ ਸੀਗੀ।
ਹੈਗੀ ਪੜ੍ਹੀ ਲਿਖੀ ਸੀ, ਉਹ ਹੈਗੀ ਭੋਲੇ ਸੁਭਾਅ ਦੀ ਤੀ ਵੀ ਜਾਣੀ ਕਿ ਜਿਵੇਂ
ਅੱਛਾ, ਹਾਂ, ਵੀ ਪੜ੍ਹਨ ਜਾਣਦੀ ਸੀ ਪਰ ਉਹ ਸਧਾਰਨ ਸੀ ਦਿਮਾਗ ਦੀ।
ਹਾਂ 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 ਬਸ ਤੇ ਵੀ ਹਰੇਕ ਤੇ ਮਤਲਬ ਰਹਿਮ ਕਰਦੀ ਤੇ ਐ ਨਹੀਂ ਤੀਗਾ ਵੀ ਜੇ ਕੋਈ ਆ ਗਿਆ ਵੀ ਚਾਹ ਪਾਣੀ ਨਹੀਂ ਦੇਣਾ ਅਗਲੇ ਨੂੰ, ਸਮਕਾ ਕਹਿ ਦਿੰਦੀ ਵੀ ਭਾਜੀ ਚਾਹ ਪੀ ਕੇ ਜਾਇਓ, ਭਾਜੀ ਪਾਣੀ ਪੀ।
ਹੂੰ ਹੂੰ ਤੁਹਾਨੂੰ ਲੱਗਦਾ ਬਈ ਉਹ ਮਰਜ਼ੀ ਨਾਲ ਗਈ ਹੈ ਕਿ ਉਹ ਧੱਕੇ ਧੁੱਕੇ ਨਾਲ ਲੈ ਕੇ ਗਿਆ, ਉਹ ਗੱਲ ਦੱਸੋ ਮੈਨੂੰ।
ਬਾਈ ਮੈਨੂੰ ਤਾਂ ਨਹੀਂ ਇਹ ਲੱਗਦਾ ਵੀ ਉਹ ਆਪਦੀ ਮਰਜ਼ੀ ਨਾਲ ਗਈ ਹੈ, ਪਰ ਉਹ ਤਾਂ ਧੱਕੇ ਨਾਲ ਹੀ ਹੋਇਆ।
ਹੂੰ
ਇੱਥੇ ਬੁੜੀਆਂ ਕੰਮ ਕਰ ਰਹੀਆਂ ਤੀਆਂ, ਆਹ ਥਾਂ ਤੇ ਖੜੇ ਤੇ ਉਹ ਇੱਥੇ ਉਹ ਤੇ ਸਾਰੀਆਂ ਦੱਸਦੀਆਂ ਤੇ ਕਹਿੰਦੇ ਉਹਦੇ ਥੱਪੜ ਵੀ ਮਾਰੇ ਨੇ ਉਹ ਮੁੰਡੇ ਨੇ।
ਹਾਂ ਹੂੰ ਅੱਛਾ
ਹਾਂ, ਉਹ ਕਹਿੰਦੇ ਅਸੀਂ ਬਗਤਾ ਜਾਂਦੇ, ਸਾਨੂੰ ਸਾਡਾ ਕਹਿੰਦੇ ਉਸ ਟਾਈਮ ਤੇ ਕੱਟਾ ਮਰ ਗਿਆ ਸੀਗਾ ਉਹ ਘਰ ਵਾਲਿਆਂ ਦਾ, ਤੇ ਉਹ ਇੱਥੇ ਹੀ ਖੜੀਆਂ ਤੇ ਬੁੜੀਆਂ ਉਰੇ ਵੜਦੀਆਂ ਤੇ ਕੱਖ, ਤੇ ਤਿੰਨ ਚਾਰ ਬੁੜੀਆਂ ਤੀਆਂ, ਤੇ ਕਹਿੰਦੇ ਸਾਨੂੰ ਐਂ ਲੱਗਿਆ ਅਸੀਂ ਤਾਂ ਆਪਦੇ ਕੱਟੇ ਦੇ ਉਹ ਚ ਉਲਝ ਗਏ, ਤੇ ਉਹਦੇ ਕਹਿੰਦੇ ਥੱਪੜ ਵੀ ਮਾਰਿਆ, ਫਿਰ ਉਹਦੇ ਵਾਲ ਖੁੱਲੇ ਨੇ, ਉਹਨੇ ਜੂੜਾ ਬੰਨਿਆ ਆਪਦਾ ਮੇਰੇ ਘਰ ਵਾਲੀ ਨੇ।
ਅੱਛਾ, ਹਾਂ ਹੂੰ ਹੂੰ ਕਿਹਨੇ? ਉਹ ਤੁਹਾਡੀ ਘਰ ਵਾਲੀ ਨੇ?
ਹਾਂ, ਵੀ ਪੈਰੀਂ ਹੱਥ ਵੀ ਲਾਏ ਨੇ।
ਹਾਂ, ਅੱਛਾ, ਉਹਨਾਂ ਨੇ ਦੇਖਿਆ ਉਹ ਗੁਆਂਢੀਆਂ ਨੇ।
ਹਾਂ ਹਾਂ ਹਾਂ, ਆਹ ਬੁੜੀਆਂ ਇੱਥੇ ਐਸੇ ਐਸੇ ਚਰੀ 'ਚ ਖੜੀਆਂ ਤੀਆਂ ਉਦੋਂ ਤਾਂ, ਇਹ ਚਰੀ ਛੋਟੀ ਛੋਟੀ ਤੀ ਉਦੋਂ ਤਾਂ,
ਠੀਕ ਹੈ ਬਾਈ। ਉਹ ਕੀ ਕੰਮ ਕਰਨ ਆਈਆਂ ਸੀ ਬੁੜੀਆਂ ਬਾਈ?
ਉਹ ਕੱਖ ਵੜਦੀ ਤੇ ਆਪਦੇ।
ਅੱਛਾ,
ਹਾਂ, ਇਹ ਬਾਹਨ ਠੇਕੇ ਤੇ ਲੈਤਾ ਹੈ, ਉਹ ਘਰ ਹੈ ਉਹਦੇ ਨਾਲ ਹੀ। ਹਾਂ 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 ਹੂੰ ਹਾਂ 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 ਹਾਂ
ਠੀਕ ਹੈ ਬਾਈ, ਠੀਕ ਹੈ, ਸਮਝ ਗਿਆ ਮੈਂ ਗੱਲ ਨੂੰ। ਅੱਛਾ, ਉਹ ਬੁੜੀਆਂ ਕੱਖ ਇੱਥੇ ਵੱਢਣ ਆਈਆਂ ਸੀ, ਉਹਨਾਂ ਨੇ ਦੇਖਿਆ ਬਾਈ। ਦੇਖ ਲਓ ਹਨਾ, ਉਹਨੂੰ ਤਾਂ ਕਰਕੇ ਬਾਈ ਜੱਗਾ ਚੰਗੀ ਕਹਿ ਰਿਹਾ ਕਿ ਉਹਨੂੰ ਉਹ ਧੱਕੇ ਦੇ ਨਾਲ ਲੈ ਕੇ ਗਿਆ ਤੇ ਕੁੱਟਮਾਰ ਵੀ ਕਰੀ ਹੋ ਸਕਦੀ ਹੈ ਉਹਦੀ ਹਨਾ, ਜਿਵੇਂ ਬਾਈ ਦੇ ਦੱਸਣ ਦੇ ਅਕੋਰਡਿੰਗ ਥੱਪੜ ਥੱਪੜ ਮਾਰਿਆ।
ਹਾਂ ਹਾਂ ਬਈ ਹਾਂ।
ਤਾਂ ਮੈਂ ਕਹਿਣੀ ਚਾਹਣਾ, ਗਲਤੀ ਤੇਰੇ ਤੋਂ ਹੋ ਗਈ ਵੀਰੇ, ਇੰਨੇ ਲੋਕਾਂ ਦੇ ਤੂੰ ਵਿਰੁੱਧ ਇਕੱਲਾ ਬੰਦਾ ਜਾ ਨਹੀਂ ਸਕਦਾ, ਠੀਕ ਹੈ। ਤਾਂ ਗਲਤੀ ਜਿਹੜੀ ਹੋਈ ਆ ਉਹਨੂੰ ਸੁਧਾਰ ਲੈ, ਮਾਫੀ ਮੰਗ ਲੈ ਆ ਕੇ, ਉਹਨੂੰ ਘਰੇ ਛੱਡ ਜਾ, ਸ਼ਾਇਦ ਤੂੰ ਬਖਸ਼ੇ ਹੀ ਜਾਏਗਾ, ਤੈਨੂੰ ਕੋਈ ਕੁਛ ਨਹੀਂ ਕਹਿਣ ਵਾਲਾ, ਇਹ ਗਰੀਬ ਬੰਦੇ ਨੇ ਤੈਨੂੰ ਕੁਛ ਨਹੀਂ ਕਹਿਣਾ। ਪਰ ਜੇ ਤੂੰ ਇਹ ਗਲਤੀ ਨਾ ਸੁਧਾਰੀ ਤਾਂ ਬਾਈ ਲੋਕ ਵੱਡੇ ਹੁੰਦੇ ਆ, ਤੈਨੂੰ ਸਜ਼ਾ ਮਿਲ ਜੂਗੀ ਹਨਾ। ਤਾਂ
ਨਹੀਂ ਆਪਾਂ ਤਾਂ ਬਾਈ ਦੇਖ ਨਾ ਕੁਛ ਕਰਨ ਜੋਗ ਰਹਾਂਗੇ ਨਾ ਆਪਾਂ ਕੁਛ ਕਰੀਏ। ਮੈਂ ਉਹ ਕਹੇ ਜੇ ਗੰਦੇ ਪਿੱਛੇ ਆਪਦੇ ਜਵਾਕਾਂ ਨੂੰ ਥੋੜੀ ਰੋਲੂੰਗਾ। ਹੂੰ
ਬਾਈ ਆਪਦੀ ਘਰ ਵਾਲੀ ਨੂੰ ਬੇਨਤੀ ਕਰਨੀ ਚਾਹੁੰਦੇ ਹੋ ਜੇ ਇਹ ਵੀਡੀਓ ਸੁਣਦੀ ਹੈ ਜਾਂ ਉਹ ਉਹ ਬੰਦਾ ਸੁਣਦਾ ਤਾਂ ਉਹ ਕੀ ਕਹਿਣਾ ਚਾਹੁੰਦੇ ਹੋ?
ਹਾਂ ਹਾਂ ਬਾਈ ਹਾਂ ਹਾਂ, ਮੈਂ ਤਾਂ ਇਹੀ ਕਹਿਣਾ ਵੀ ਆਪਦੇ ਘਰੇ ਜਵਾਕਾਂ ਚ ਆ ਜੇ। ਦੇਖ ਮੈਂ ਤਾਂ ਹੋਰ ਕੁਛ ਨਹੀਂ ਕਹਿੰਦਾ ਵੀ ਆਪਦੇ ਬੱਚਿਆਂ ਨੂੰ ਰੋਟੀ ਪਾਣੀ ਟਾਈਮ ਤੇ ਖਾ ਲੈਣ। ਹੁਣ ਮੈਂ ਤਾਂ ਦਿਹਾੜੀਦਾਰ ਬੰਦਾ, ਟਾਈਮ ਤੇ ਵਿਚਾਰਿਆਂ ਨੂੰ ਨਾ ਤਾਂ ਰੋਟੀ ਮਿਲਦੀ ਹੈ। ਪਰਸੋਂ ਕੀ ਹੋਇਆ, ਮੈਂ ਕਿਤੇ ਵਗ ਗਿਆ ਵੀ ਘੰਟੇ ਨੂੰ ਮੁੜ ਆਊਂਗਾ, ਮੈਨੂੰ ਤਾਂ ਸਾਰਾ ਦਿਨ ਲੱਗ ਗਿਆ ਉੱਥੇ, ਤੇ ਰੋਟੀਆਂ ਮੈਂ ਪੰਜ ਚਾਰ ਕੁ ਲਾ ਗਿਆ ਤੁਰਿਆ ਜਾਂਦਾ ਜਾ, ਤੇ ਫਿਰ ਸਾਰਾ ਦਿਨ ਮੈਨੂੰ ਟੈਨਸ਼ਨ ਰਹੀ ਵੀ ਮੇਰੇ ਜਵਾਕ ਭੁੱਖੇ ਮਰਨਗੇ, ਇਹ ਸਕੂਲ ਗਿਆ ਹੈ ਤੀਗਾ।
ਅੱਛਾ, ਹੂੰ
ਤੇ ਫਿਰ ਆਹ ਬਾਈ ਦਾ ਜਿਹੜੇ ਦਾ ਖੇਤ ਹੈ, ਚਰੀ ਵੱਢਦਾ ਤੀ ਇਹ।
ਹਾਂ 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 ਹੁਣ ਵੀ ਬਾਈ ਚਰੀ ਵੱਢ ਕੇ ਗਿਆ। ਹਾਂ
ਹਾਂ, ਤੇ ਉਹਨੂੰ ਫੋਨ ਕਰਿਆ, ਮੈਂ ਕਿਹਾ ਯਾਰ ਮੇਰੇ ਮੁੰਡੇ ਨੂੰ ਚਾਹ ਪਿਆ ਦੀਗਾ ਹੈਂ।
ਹਾਂ
ਉਹਨੇ ਵਿਚਾਰੇ ਨੇ ਘਰੋਂ ਚਾਹ ਲਿਆ ਕੇ,
ਉਹਨਾਂ ਦਾ ਘਰ ਕਿੱਥੇ ਆ ਬਾਈ? ਬਾਈ ਦਾ ਪਿਛਲੇ ਪਾਸੇ ਆ।
ਉਹ ਘਰ ਉੱਧਰ ਇੱਧਰ ਹੈਗਾ ਉਹਨਾਂ ਦਾ ਪਿਛਲੇ ਪਾਸੇ। ਹਾਂ
ਬਾਈ ਆ ਮਤਲਬ ਹੁਣ ਵੀ ਤੇਰੇ ਜਵਾਕਾਂ ਨੂੰ ਚਾਹ ਪਾਣੀ ਪਿਆ ਕੇ ਗਿਆ ਉਹ ਬਾਈ?
ਹਾਂ, ਫਿਰ ਪਿਆਉਂਦੇ ਨੇ ਬਈ, ਹਾਂ ਪਿਆਉਂਦੇ ਨੇ।
ਕੀ ਨਾਂ ਹੈ ਉਹ ਬਾਈ ਦਾ? ਉਹ ਚੰਗੇ ਸੱਜਣ ਦੀ ਸਿਫਤ ਕਰਨੀ ਬਣਦੀ।
ਬਲਦੇਵ ਬਾਜ ਉਹਦਾ ਨਾਂ ਹੈ ਕਾਮਰੇਡ, ਤੇ ਉਹਦਾ ਭਰਾ ਰਾਜ, ਰਾਜ ਉਹ ਜਗਤਾਰ ਉਹਦਾ ਨਾਂ।
ਅੱਛਾ। ਹੂੰ ਹੂੰ ਹੁਣ ਵੀ ਤੇਰੇ ਜਵਾਕਾਂ ਨੂੰ ਰੋਟੀ ਪਾਣੀ ਪੁੱਛਦੇ ਆ ਉਹ ਬੰਦੇ?
ਮੈਂ ਕਹਿੰਦਾ ਬਈ ਉਹਨਾਂ ਦੇ ਉਹਨਾਂ ਨੇ ਮੈਨੂੰ ਥਾਂ ਉਹਨਾਂ ਨੇ ਮੈਨੂੰ ਥਾਂ ਦਿੱਤਾ।
ਆਹ ਥਾਂ ਵੀ ਤੈਨੂੰ ਬਈ ਉਹਨਾਂ ਨੇ ਦਿੱਤੀ ਸੀ ਨਾ ਬਹਿਣ ਵਾਸਤੇ? ਹੂੰ
ਹੁਣ ਵੀ ਉਹਨਾਂ ਦੇ ਪਰਿਵਾਰ ਜਿਹੜੀਆਂ ਉਹਨਾਂ ਦੀਆਂ ਪਤਨੀਆਂ ਨੇ, ਉਹਨਾਂ ਦੀ ਮਾਂ ਤੇ ਉੱਥੋਂ ਘਰੋਂ ਫੋਨ ਵੀ ਕਰਦੀਆਂ ਨੇ ਵੀ ਕਿਸੇ ਚੀਜ਼ ਦੀ ਲੋੜ ਆ ਅਸੀਂ ਭੇਜ ਦਿੰਦੇ ਹਾਂ, ਜਵਾਕਾਂ ਨੂੰ ਭੇਜ ਦਿਓ ਜਾਂ ਵੀ ਚਾਹ ਲੈ ਜਾਓ, ਰੋਟੀ ਖਾ ਜਾਓ।
ਹੂੰ ਹੂੰ
ਤੇ ਇੱਥੇ ਤੱਕ ਮੈਨੂੰ ਵਧੀਆ ਸਪੋਰਟ ਕਰ ਰਹੇ ਨੇ ਬਾਈ, ਇਹੋ ਜਿਹੀ ਗੱਲ ਨਹੀਂ।
ਬਾਈ ਦੇਖੋ ਨਾ ਚੰਗੇ ਬੰਦੇ।
ਪਿੰਡ ਮੇਰਾ ਦੇਖ, ਮੇਰਾ ਪਿੰਡ ਹਮਦਰਦੀ ਸਾਰਾ ਹੈਗਾ, ਇਹ ਗੱਲ ਨਹੀਂ, ਆਪਣੀ ਕਿਸੇ ਨਾਲ ਦੁਸ਼ਮਣੀ ਨਹੀਂ ਕਿਸੇ ਨਾਲ ਵੀ।
ਹਾਂ, ਪਰ ਉਹ ਡਰ ਲੱਗਦਾ ਸੀ ਤੈਨੂੰ ਬਾਈ ਵੀ ਮੈਂ ਕਿਵੇਂ ਮੂੰਹ 'ਚ ਲੈ ਕੇ ਜਾਵਾਂ ਹਨਾ ਲੋਕਾਂ 'ਚ।
ਹਾਂ, ਪਰ ਮੈਂ ਬਸ਼ਰਮੀ ਮੰਨਦਾ ਤੀ ਜਾਣ ਦੀ।
ਹੂੰ ਉਹ ਤਾਂ ਬਾਈ ਸਮਝਦੇ ਆ।
ਹੂੰ ਹਾਂ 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 ਹੂੰ ਹਾਂ ਹਾਂ ਮੈਂ ਕਹਿੰਦਾ ਵੀ ਮੈਂ ਅੱਜ ਵੀ ਕਹਿੰਦਾ ਦੇਖ ਮੈਨੂੰ ਹਜੇ ਵੀ ਮੇਰਾ ਹੁਣ ਪਿੰਡ 'ਚ ਵੜਨ ਨੂੰ ਦਿਲ ਨਹੀਂ ਪੈਂਦਾ ਮੇਰਾ।
ਹੁਣ ਜਦੋਂ ਇਹੋ ਜਿਹੇ ਹਾਲਾਤ ਕਿਸੇ ਵੀ ਬੰਦੇ ਨਾਲ ਬਣ ਜਾਣ ਤਾਂ ਬਾਈ ਆਪ ਨੂੰ ਹੀ ਮੱਥੇ ਲੱਗਣਾ ਔਖਾ ਲੱਗਦਾ ਲੋਕਾਂ ਦੇ ਹਨਾ। ਹੂੰ ਤਾਂ ਬਾਈ ਆਪਾਂ ਉਹ ਬੰਦੇ ਨੂੰ ਵੀ ਵਾਰਨਿੰਗ ਦਿੱਤੀ ਹੈ ਕਿ ਇਦਾਂ ਭਾਈ ਤੂੰ ਸੈੱਟ ਕਰ ਇਹ ਗੱਲ ਨੂੰ, ਇਹ ਗਲਤ ਹੈ ਤੇਰੇ ਵਾਸਤੇ, ਚੰਗੀ ਨਹੀਂ ਹੋਊਗੀ ਤੇਰੇ ਫਿਊਚਰ ਵਾਸਤੇ ਇਹ ਚੀਜ਼ ਜੇ ਤੂੰ ਇਹ ਕੰਟੀਨਿਊ ਰੱਖੇਗਾ ਤਾਂ। ਕਿਉਂਕਿ ਜਿੰਨੇ ਲੋਕਾਂ ਨੇ ਕਮੈਂਟ ਤੂੰ ਪੜ੍ਹ ਲਈ ਤੈਨੂੰ ਪਤਾ ਲੱਗ ਜੂਗਾ ਕਿ ਲੋਕਾਂ ਨੇ ਕਿਸ ਹੱਦ ਤੱਕ ਕਮੈਂਟ ਕੀਤੇ ਆ। ਤੇ ਦੂਜੀ ਗੱਲ ਬਾਈ ਦੀ ਘਰ ਵਾਲੀ ਨੂੰ ਜੇ ਕਿਤੇ ਸੁਣਦੀ ਆ ਉਹ ਤਾਂ ਉਹ ਵੀ ਜ਼ਰੂਰ ਪਹੁੰਚੇ ਆਪਦੇ ਬੱਚਿਆਂ ਦੇ ਵਾਸਤੇ ਹਨਾ, ਆਪਦੇ ਬੱਚਿਆਂ ਦੇ ਉੱਤੋਂ ਦੀ ਕੁਛ ਨਹੀਂ ਹੁੰਦਾ। ਤੇ ਤੀਜੀ ਗੱਲ ਸੱਜਣਾ ਨੂੰ, ਤੁਸੀਂ ਬਾਈ ਗੱਲ ਸੁਣੀ, ਤੁਸੀਂ ਚੰਗਿਆਈ ਦਾ ਸਾਥ ਦਿੱਤਾ, ਤੁਸੀਂ ਸੱਚ ਦਾ ਸਾਥ ਦਿੱਤਾ, ਤੁਸੀਂ ਜੱਗੇ ਨੂੰ ਮਰੇ ਪਏ ਨੂੰ ਖੜਾ ਕੀਤਾ ਹਨਾ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਸਾਨੂੰ ਤਾਂ ਪਤਾ ਹੀ ਨਹੀਂ ਸੀ ਇਸ ਚੀਜ਼ ਦਾ ਕਿ ਤੁਸੀਂ ਇੰਨਾ ਜ਼ਿਆਦਾ ਹਨਾ ਗਿਣਤੀ ਦੇ ਵਿੱਚ ਸਹਿਯੋਗ ਕਰੋਗੇ ਬਾਈ ਨੂੰ। ਤੇ ਹੁਣ ਬਾਈ ਖਾਤਾ ਨੰਬਰ ਤੁਹਾਡੇ ਸਾਹਮਣੇ ਆ, ਸਕਰੀਨ ਤੇ ਵੀ ਲਾ ਦਿਆਂਗੇ ਆਪਾਂ। ਤੇ ਇਹ ਬਾਈ ਖਾਤਾ ਨੰਬਰ ਤੁਹਾਡੇ ਸਾਹਮਣੇ ਆ, ਤੁਸੀਂ ਜੋ ਬਾਈ ਦੀ ਹੈਲਪ ਕਰਨੀ ਚਾਹੁੰਦੇ ਹੋ ਕਰ ਲਓ। ਸਿੱਧੇ ਮੱਥੇ ਹੈ ਨਾ, ਆਪਾਂ ਇੰਨੇ ਹੀ ਕਰ ਸਕਦੇ ਸੀ, ਮਹਾਰਾਜ ਦੇ ਘਰੋਂ ਸੇਵਾ ਲੱਗੀ ਸੀ, ਆਪਾਂ ਬਾਈ ਦਾ ਖਾਤਾ ਖੁਲਵਾ ਕੇ ਦੇਤਾ ਹਨਾ ਬੈਂਕ ਦੇ ਵਿੱਚ, ਜਿੰਨਾ ਵੀ ਉਹ 'ਚ ਜੋ ਯੋਗਦਾਨ ਪਿਆ ਆਪਾਂ ਤੋਂ ਆਪਾਂ ਪਾਇਆ ਹਨਾ। ਤੇ ਬਾਕੀ ਬਾਈ ਆ ਮੈਂ ਚਾਹੂੰਗਾ ਕਿ ਤੁਹਾਡੇ ਸੱਜਣਾ ਦੇ ਸਹਿਯੋਗ ਦੇ ਨਾਲ ਘੱਟੋ ਘੱਟ ਚਾਰ ਦੀਵਾਰੀ ਜੋਗਾ ਜ਼ਰੂਰ ਹੋ ਜੇ ਇਹ ਘਰ। ਬਾਈ ਵਿੱਕੀ ਭਾਰਦਵਾਜ ਨੇ ਨਾ R D H movie channel ਤੁਸੀਂ ਦੇਖਦੇ ਹੋ, ਉਹਨਾਂ ਨੇ ਨਾ ਬਾਈ ਨੂੰ ਇੱਕ ਵਾਅਦਾ ਕੀਤਾ ਵੀ ਤੈਨੂੰ ਅਸੀਂ ਫਿਲਮਾਂ ਦੇ ਵਿੱਚ ਕੰਮ ਦੇਵਾਂਗੇ, ਕਿਉਂਕਿ ਬਾਈ ਦੇ ਵਿੱਚ ਇੰਨਾ ਕੁ ਮਾੜਾ ਮੋਟਾ ਟੈਲੈਂਟ ਪਹਿਲਾਂ ਸੀਗਾ। ਪਹਿਲਾਂ ਲਿਖਦੇ ਸੀ ਬਾਈ ਤੁਸੀਂ?
ਹਾਂਜੀ ਹਾਂਜੀ, ਮੈਂ ਗੀਤ ਵੀ ਲਿਖ ਦਿੱਤੇ ਆਪਣਾ, ਦੋ ਤਿੰਨ ਕਲਾਕਾਰਾਂ ਨੇ ਵੀ ਗਾਏ ਨੇ ਮੇਰੇ, ਬਲਬੀਰ ਚੋਟੀਆਂ, ਗੁਲਜ਼ਾਰ ਬੰਬ ਤੇ ਆਪਣਾ ਦਰਸ਼ਨ ਸਿੱਧੂ ਮੈਦੇਵਾਸ।
ਹਾਂ। ਅੱਛਾ
ਟਾਟਾ ਦਾ ਮੋਬਾਈਲ ਗੀਤ ਹੋਇਆ ਤੇ ਉਦੋਂ ਟਾਟਾ ਦੇ ਮੋਬਾਈਲ ਨਵੇਂ ਨਵੇਂ ਆਏ ਤੇ।
ਅੱਛਾ ਬਾਈ ਤੇਰੇ ਲਿਖੇ ਹੋਏ ਗਾਣੇ ਆਏ ਹੋਏ ਨੇ।
ਹਾਂ ਹਾਂ ਮੇਰੇ ਆਏ ਹੋਏ ਨੇ।
ਕਦੋਂ ਕਦੀ ਗੱਲ ਹੈ ਬਾਈ ਇਹ, ਕਿੰਨਾ ਟਾਈਮ ਪਹਿਲਾਂ ਦੀ?
ਇਹ ਐਂ ਤਾਂ ਨਹੀਂ ਮੈਨੂੰ ਵੀ ਸਾਲ ਵਾਲੇ ਹੋ ਗਏ।
ਹੂੰ ਬਲਵੀਰ ਚੋਟੀਆਂ ਨਾਲ ਕਿੰਨੇ ਕੁ ਸਾਲ ਹੋ ਗਏ ਮਤਲਬ?
ਬਲਵੀਰ ਚੋਟੀਆਂ ਨਾਲ ਘੱਟੋ ਘੱਟ ਹੋ ਗਏ ਹੋਣਗੇ ਪੱਚੀ ਪੱਚੀ ਸਾਲ, ਵੀਹ ਪੱਚੀ ਸਾਲ।
ਹੂੰ
ਜਿਹੜਾ ਕਹਿੰਦੇ ਨੇ ਵੀ ਆ ਟਾਟਾ ਦਾ ਮੋਬਾਈਲ ਮੇਰਾ ਨੀਤਾ ਸਮਾਣਾ ਨਾਲ ਹੋਇਆ ਸੀਗਾ, ਦਰਸ਼ਨ ਸਿੱਧੂ ਦਾ।
ਅੱਛਾ ਬਾਈ, ਤੁਸੀਂ ਲਿਖਣ ਜਾਣਦੇ ਸੀ ਮਤਲਬ?
ਨਹੀਂ ਨਹੀਂ, ਮੈਂ ਲਿਖਣ ਨਹੀਂ ਜਾਣਦਾ। ਮੈਂ ਲਿਖ ਜਿਹੜੇ ਕਲਾਕਾਰ ਤੋਂ ਗੀਤ ਕਰਵਾਉਣਾ, ਜਿਹੜਾ ਮੈਨੂੰ ਐਂ ਕਹਿੰਦਾ ਵੀ ਮੈਂ ਤੇਰਾ ਗੀਤ ਕਰਨਾ, ਵੀ ਮੈਂ ਉਹਦੇ ਕੋਲੇ ਜਾ ਕੇ ਲਿਖਿਆ ਦਾ ਨਾ ਵੀ ਐਂ ਲਿਖ ਲੈ।
ਹਾਂ। ਹੂੰ ਹੂੰ ਅੱਛਾ ਬਾਈ, ਤੁਸੀਂ ਉਹ ਅਮ, ਬਲਵੀਰ ਚੋਟੀਆਂ ਆਪਦੇ ਟਾਈਮ ਦਾ ਕਹਿੰਦਾ ਕਹਾਉਂਦਾ ਕਲਾਕਾਰ ਸੀ, ਤੁਸੀਂ ਉਹਨਾਂ ਵੀ ਕੀਤੇ ਆ ਗਾਣੇ?
ਹਾਂ, ਉਹਨੇ ਮੇਰਾ ਇੱਕ ਗੀਤ ਕਰਿਆ ਸੀ ਬਾਈ। ਪੈਸਾ ਨਹੀਂ ਸੀ ਆਪਣੇ ਕੋਲੇ ਲਾਉਣ ਨੂੰ, ਘਰੇ ਪਹਿਲਾਂ ਤੋਂ ਹੀ ਗਰੀਬੀ ਤੀ ਜ਼ਿਆਦੇ, ਪੈਸਾ ਹੈ ਨਹੀਂ ਤੀ ਲਾਉਣ ਨੂੰ।
ਹੂੰ ਹੂੰ ਕੰਪਨੀਆਂ ਬਈ ਗਾਣੇ ਕਰਦੀਆਂ ਸੀ, ਉਹਨਾਂ ਕੋਲ ਨਹੀਂ ਕਿਸੇ ਕੋਲੇ ਹੱਥ ਕੋਈ ਹੱਥ ਜਮਾਏ ਜਾ ਕੇ?
ਨਾ ਬਈ, ਇੰਨਾ ਫਿਰ ਨੌਕਰ ਨਾਕਰ ਰਲਦਾ ਤੀ ਮੈਂ ਉਦੋਂ ਤਾਂ, ਇੰਨਾ ਟਾਈਮ ਹੀ ਨਹੀਂ ਤੀ ਜਾਣ ਦਾ।
ਹੂੰ ਦੇਖ ਲਓ ਬਾਈ ਹਨਾ ਵੀ ਬਾਈ ਦੇ ਵਿੱਚ ਟੈਲੈਂਟ ਸੀਗਾ, ਪਰ ਉਹ ਟੈਲੈਂਟ ਦਾ ਮੁੱਲ ਨਹੀਂ ਪਿਆ ਮੈਨੂੰ, ਕਿਉਂਕਿ ਪੈਸਾ ਹੈ ਨਹੀਂ ਸੀਗਾ ਨਾ। ਮੇਰੇ ਇੱਕ ਦੋਸਤ ਕਮਲਦੀਪ ਜਲੂਰ ਨੇ ਕਿਤਾਬ ਲਿਖੀ ਹੈ, ਅ, ਔਰਤਾਂ ਮਸ਼ੀਨਾਂ ਨਹੀਂ ਹੁੰਦੀਆਂ, ਉਹਦੇ 'ਚ ਬਾਈ ਨੇ ਇੱਕ ਬੜਾ ਸੋਹਣਾ ਸ਼ੇਅਰ ਪਾਇਆ। ਬਾਈ ਕਹਿੰਦਾ, ਰੋਟੀ ਨਿਗਲ ਗਈ ਹੈ ਸਾਡੇ ਹੁਨਰਾਂ ਨੂੰ, ਮੱਛੀ ਦੀ ਅੱਖ ਬੰਨਣੀ ਸੀ ਉਂਝ ਤੀਰਾਂ ਨੇ। ਮਤਲਬ ਵੀ ਅਰਜਨ ਵਰਗੇ ਲੋਕਾਂ ਨੇ ਹਨਾ ਵੀ ਮੱਛੀ ਦੀ ਅੱਖ ਬੰਨਣੀ ਸੀ, ਕਹਿਣ ਦਾ ਭਾਵ ਆਪਦਾ ਟੈਲੈਂਟ ਆਪਦੇ ਸਿਰ ਤੇ ਜੰਗ ਜਿੱਤਣੀ ਸੀ ਜ਼ਿੰਦਗੀ ਦੀ, ਪਰ ਨਹੀਂ ਜਿੱਤੀ ਗਈ, ਕਿਉਂਕਿ ਜਿਹੜਾ ਰੋਟੀ ਹੈ ਉਹ ਕਮਾਉਣ ਦਾ ਮਸਲਾ ਜਿਹੜਾ ਉਹ ਭਾਰੂ ਪੈ ਗਿਆ, ਟੈਲੈਂਟ ਦੱਬਿਆ ਗਿਆ। ਪਰ ਬਾਈ ਇੱਕ ਸਾਡੀ ਟੀਮ ਨੇ ਜ਼ਰੂਰ ਅ, ਜੱਗੇ ਬਾਈ ਇਹ ਗੱਲ ਕਹੀ ਹੈ ਕਿ ਤੁਹਾਨੂੰ ਦਿਹਾੜੀ ਕਰਨੀ ਕਿਤੇ ਨਾ ਕਿਤੇ ਰੋਜ਼-ਰੋਜ਼ ਬਹੁਤ ਔਖੀ ਹੈ ਹਨਾ, ਤਾਂ ਜਦੋਂ ਵੀ ਤੁਹਾਡੇ ਪਿੰਡ ਨੇੜੇ ਆ ਗੰਡੂਆਂ, ਤਾਂ ਜਦੋਂ ਵੀ ਸਾਡੀ ਟੀਮ, ਤੁਹਾਡੇ ਜਾਣਦੇ ਹੋ ਤੁਸੀਂ ਸਾਡੀ ਟੀਮ ਦੇ ਮੁੰਡਿਆਂ ਨੂੰ ਹਨਾ, ਅ, ਸਾਡਾ ਭਰਾ ਵਿੱਕੀ ਭਾਰਦਵਾਜ ਹਨਾ, ਸਾਡੇ ਹੋਰ ਬਹੁਤ ਸਾਰੇ ਭਰਾ ਨੇ, ਹੈਪੀ ਮਾਨਸਾ, ਸੰਗਤ ਮਾਨਸਾ ਹਨਾ, ਸੰਜੇ ਖਟਕ ਤੇ ਕਮਲਦੀਪ ਝਲੂਰ, ਤਾਂ ਉਹਨਾਂ ਨੇ ਬਾਈ ਸਾਰੇ ਮੁੰਡਿਆਂ ਨੇ ਸਾਡਿਆਂ ਨੇ ਇੱਕ ਵਾਅਦਾ ਕੀਤਾ।
ਹਾਂਜੀ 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 ਜਾਣਦੇ, ਹਾਂਜੀ, ਹਾਂ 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 ਸਾ।
ਮੈਂ ਵੀ ਉਹਨਾਂ ਦੇ ਨਾਲ ਇਸ ਗੱਲ 'ਚ ਸਹਿਯੋਗ ਕਰਕੇ ਆਇਆ ਕਿ ਆਪਾਂ ਨਾ ਬਾਈ ਜਿਹੜੀਆਂ short movies R D H movie channel ਤੇ ਬਣਦੀਆਂ ਨੇ, ਤਾਂ ਬਾਈ ਦੇ ਟੈਲੈਂਟ ਨੂੰ ਉਹਦੇ ਤੇ ਲੈ ਕੇ ਆਇਆ ਕਰਾਂਗੇ, ਬਾਈ ਤੋਂ ਉੱਥੇ ਐਕਟਿੰਗ ਕਰਵਾਇਆ ਕਰਾਂਗੇ, ਫਿਲਮਾਂ ਦੇ ਵਿੱਚ ਕੰਮ ਦਿਆ ਕਰਾਂਗੇ ਬਾਈ ਨੂੰ। ਤੇ ਕੰਮ ਜਦੋਂ ਮਿਲੂਗਾ ਤਾਂ ਬਾਈ ਉਹ ਐਟੋਮੈਟਿਕਲੀ ਹੈ ਕਿ ਬਾਈ ਦਾ ਘਰ ਹੈ ਜਿਹੜਾ ਉਹ ਕਿਤੇ ਨਾ ਕਿਤੇ ਸੌਖਾ ਹੋਊਗਾ ਚੱਲਣਾ। ਤੇ ਸਭ ਤੋਂ ਮੇਨ ਗੱਲ ਬਾਈ ਅੱਜ ਦੇ ਅ, ਇਸ ਹਨਾ ਇੰਟਰਵਿਊ ਦੀ ਕਹਿ ਸਕਦੇ ਹਾਂ, ਸਭ ਤੋਂ ਮੇਨ ਗੱਲ ਜਿਹੜੀ ਉਹ ਇਹ ਹੈਗੀ ਇਸ ਕਹਾਣੀ ਦੀ ਵੀ ਆਹ ਸਕਰੀਨ ਦੇ ਉੱਤੇ ਫੋਟੋ ਆਪਾਂ ਨੇ ਦਿਖਾਤੀ, ਫੋਟੋ ਚੱਲੀ ਜਾਂਦੀ ਹੈ, ਬਾਈ ਦੀ ਘਰ ਵਾਲੀ ਜਾਂ ਬਾਈ ਦਾ ਉਹ ਭਤੀਜਾ ਜਿਹੜਾ ਬਾਈ ਦੀ ਘਰ ਵਾਲੀ ਨੂੰ ਲੈ ਕੇ ਗਿਆ ਕੱਢ ਕੇ ਇੱਥੋਂ ਹਨਾ, ਤੇ ਉਹ ਜੇ ਤੁਹਾਨੂੰ ਕਿਤੇ ਵੀ ਦਿਖਦੇ ਆ ਤਾਂ ਸਕਰੀਨ ਦੇ ਉੱਤੇ ਫੋਟੋਆਂ ਦੇਖ ਲਓ ਬਾਈ, ਕਿਤੇ ਵੀ ਤੁਹਾਨੂੰ ਦਿਖਦੇ ਆ ਤਾਂ ਸਾਡੇ ਚੈਨਲ ਦੇ ਉੱਤੇ ਮੇਰੇ ਨੰਬਰ ਦੇ ਉੱਤੇ ਅਠਾਨਵੇਂ ਸੱਤ ਸੌ ਬਾਹਠ ਅਠਵੰਜਾ ਜ਼ੀਰੋ ਛਿਆਲੀ ਇਸ ਨੰਬਰ ਦੇ ਉੱਤੇ ਬਾਈ ਫੋਨ ਜ਼ਰੂਰ ਕਰ ਦਿਓ, ਸਾਨੂੰ ਦੱਸ ਦਿਓ ਲੋਕੇਸ਼ਨ। ਸਾਡੀ ਟੀਮ, ਇਸ ਪਿੰਡ ਦੇ ਮੋਹਤਬਰ ਸੱਜਣ ਸਾਰੇ ਬਾਈ ਦੇ ਨਾਲ ਆ, ਤੇ ਬਾਈ ਨੂੰ ਇਨਸਾਫ ਦਵਾਵਾਂਗੇ। ਬਾਈ ਬਾਈ ਦੀ ਗੱਲ ਵਿਚਾਲੇ ਆ ਹਨਾ, ਇੱਕ ਮਿੰਟ ਜੱਗੇ ਬਾਈ, ਉਹ ਗਵਾਂਢੀ ਬਾਈ ਤੁਹਾਡੇ ਹਨਾ ਸਾਹਮਣੇ, ਉਹਨਾਂ ਨੇ ਵੀ ਹਾਲਾਤ ਦੇਖੇ ਹੋਣਗੇ।
ਹਾਂਜੀ ਹਾਂਜੀ।
ਮੈਂ ਬਾਈ ਦੇ ਨਾਲ ਗੱਲਬਾਤ ਕਰ ਲਾਂ ਇੱਕ। ਤਾਂ ਬਾਈ ਆਪਾਂ ਬਾਈ ਦੇ ਨਾਲ ਮਿਲਾਉਣੇ ਆ, ਗਵਾਂਢੀ ਬਾਈ ਦੇ ਨਾਲ। ਬਾਈ ਨੂੰ ਕੰਮਕਾਰ ਕਰਦੇ ਨੂੰ ਅਸੀਂ ਬਾਈ ਖਿਮਾ ਚਾਹੁੰਦੇ ਆ, ਤੁਹਾਡਾ ਤਾਂ ਕੰਮ ਛਡਵਾ ਰਹੇ ਆ ਤੁਹਾਡਾ।
ਹੋਰ ਹਾਂਜੀ ਹਾਂਜੀ ਬਾਈ ਜੀ ਦੱਸੋ।
ਬਾਈ ਇਹ ਗੱਲਬਾਤ ਦੱਸੋ, ਜੱਗਾ ਬਾਈ ਕਹਿੰਦਾ ਵੀ ਤੁਸੀਂ ਹਨਾ ਜਦੋਂ ਉੱਥੇ ਕੋਈ ਕਹਾਣੀ ਹੋਈ ਸੀ ਵੀ ਇੱਥੇ ਬੁੜੀਆਂ ਸੀ ਤੁਹਾਡੇ ਆ ਵਾਹਣ ਦੇ ਵਿੱਚ।
ਆਹ ਹੈਗੇ ਦੀ ਇੱਧਰ ਸਾਹਮਣੇ ਵੀ, ਇੱਧਰ ਪਿੱਛੇ ਜਿਹੜੇ ਹੈਗੇ ਤੇ ਕੰਮ ਕੁੰਮ ਕਰਦੇ ਸੀ, ਕੱਖ ਕੰਡਾ ਵੱਢਦੇ ਤੇ।
ਅੱਛਾ, ਇੱਧਰ ਸਾਹਮਣੇ ਪਾਸੇ ਸੀਗੀਆਂ। ਹਾਂ।
ਮੈਂ ਵੀ ਉਰੀ ਦੀ ਤਕਰੀਬਨ।
ਅੱਛਾ, ਤੁਸੀਂ ਵੀ ਇੱਥੇ ਸੀਗੇ।
ਹਾਂ, ਮੈਂ ਉਰੀ ਦੀ, ਉਹ ਮੁੰਡਾ ਉੱਥੇ ਸਾਹਮਣੇ ਖੜਿਆ ਰਿਹਾ।
ਕਿਹੜਾ ਉਹ ਮੁੰਡਾ ਜਿਹੜਾ ਬਾਈ ਦੀ ਘਰ ਨੂੰ ਲੈ ਗਿਆ ਭਤੀਜਾ?
ਹਾਂ, ਲੈ ਗਿਆ।
ਹਾਂ, ਉਹ ਉੱਥੇ ਖੜਾ ਰਿਹਾ।
ਉਹ ਉੱਥੇ ਖੜਿਆ ਰਿਹਾ, ਮੈਂ ਦੇਖਿਆ, ਮੈਂ ਚੱਲ ਕੋਈ ਖੜਿਆ ਹੈਗਾ।
ਤੁਹਾਨੂੰ ਲੱਗਾ ਵੀ ਵੈਸੇ ਕੋਈ ਖੜਾ ਹੋਣਾ।
ਹਾਂ ਹਾਂ, ਅਕਸਰ ਹੀ ਖੜੇ ਰਹਿੰਦੇ ਨੇ ਮੁੰਡੇ, ਲੰਘਦੇ ਟੱਪਦੇ ਵੀ ਕੋਈ ਖੜਿਆ।
ਠੀਕ ਹੈ। ਹਾਂ ਹਾਂ ਹਾਂ।
ਫਿਰ ਮੈਂ ਘਰ ਨੂੰ ਲੰਘ ਗਿਆ।
ਠੀਕ ਹੈ।
ਉਸ ਤੋਂ ਬਾਅਦ ਜਦੋਂ ਦੁਬਾਰੇ ਆਇਆ, ਬਾਅਦ 'ਚ ਫਿਰ ਇਹ ਜੱਗਾ ਕਹਿੰਦਾ ਯਾਰ ਮੇਰੇ ਘਰ ਵਾਲੀ ਨਹੀਂ ਹੈਗੀ।
ਹੂੰ। ਇਹ ਭਾਲੀ ਜਾਂਦੇ ਸੀ ਤੁਹਾਡੇ ਆਉਂਦਿਆਂ ਨੂੰ।
ਹਾਂ ਹਾਂ। ਫਿਰ ਇਹ ਭਾਲਦੇ ਭੂਲਦੇ ਅਸੀਂ ਦੇਖਿਆ, ਪਤਾ ਕਰਿਆ, ਮੈਂ ਕਿਹਾ ਯਾਰ ਉਹ ਮੁੰਡਾ ਖੜਿਆ ਸੀ ਵੀ ਉਹ ਤੁਹਾਡਾ ਭਤੀਜਾ ਹੈਗਾ।
ਹਾਂ। ਇੱਥੇ ਤੁਹਾਨੂੰ ਕੋਈ ਹੋਰ ਵੀ ਗੱਲਬਾਤ ਪਿੰਡ ਦੇ ਵਿੱਚੋਂ ਸੁਣਨ ਨੂੰ ਮਿਲੀ ਆ, ਤੁਸੀਂ ਦੱਸਦੇ ਸੀਗੇ?
ਪਿੰਡ ਦੇ ਵਿੱਚ ਜਿਹੜੇ ਬੁੜੀਆਂ ਹੀ ਦੱਸਦੀਆਂ ਤੀਆਂ ਵੀ ਪਹਿਲਾਂ ਉਹਦੇ ਲਫੇੜੇ ਲਫੂੜੇ ਮਾਰੇ।
ਹਾਂ ਹਾਂ ਹਾਂ। ਉਹ ਜੱਗੇ ਦੀ ਘਰ ਵਾਲੀ ਦੇ।
ਹਾਂ ਹਾਂ,
ਬਾਈ ਦੇਖ, ਗਵਾਂਢੀ ਵੀ ਇਸ ਗੱਲ ਦੇ ਗਵਾਹ ਨੇ, ਇਕੱਲੀ ਜੱਗੇ ਬਾਈ ਨੇ ਨਹੀਂ ਇਹ ਗੱਲ ਕਹੀ ਹੈ ਨਾ।
ਤੇ ਲਫੇੜੇ ਮਾਰੇ, ਫੇਰ ਕਹਿੰਦੇ ਵੀ ਉਹਨੇ ਹੱਥ ਵੀ ਬੰਨੇ।
ਅੱਛਾ ਬਾਈ। ਅੱਛਾ, ਜੱਗੇ ਦੇ ਘਰ ਵਾਲੀ ਨੇ।
ਹਾਂ, ਮੈਂ ਘਰੇ ਲੰਘ ਗਿਆ ਸੀ, ਬਾਅਦ ਚ ਆ ਕੇ ਮੈਂ ਦੇਖਿਆ ਵੀ ਬਾਗੀ
ਠੀਕ ਹੈ ਬਾਈ, ਵੀ ਉਹਨੇ ਹੱਥ ਵੀ ਬੰਨੇ ਪਰ ਉਹ ਧੱਕੇ ਨਾਲ ਲੈ ਗਿਆ ਬੰਦਾ।
ਧੱਕੇ ਨਾਲ ਲੈ ਕੇ
ਉਹਦੀ ਪਿੰਡ 'ਚ ਵੀ ਬਾਈ ਜਦੋਂ ਕੋਈ ਆਉਂਦਾ ਕਰਦਾ ਸੀ, ਪਰਸਨੈਲਿਟੀ ਮਾੜੀ ਹੋਈ ਸੀਗੀ ਉਹਦੀ ਬੰਦੇ ਦੀ ਛਾਪ?
ਕੱਟੀ ਆਉਂਦਾ ਸੀ ਉਹਦਾ ਉਰੇ।
ਅੱਛਾ ਅੱਛਾ, ਤੁਹਾਡੇ ਪਿੰਡ 'ਚ ਨਹੀਂ ਸੀਗਾ ਉਹਦਾ ਵਾਹ ਵਾਸਤਾ।
ਹਾਂ ਹਾਂ, ਬਹੁਤ ਘੱਟ। ਨਾ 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 ਨਾ, ਉਰੇ ਤਾਂ ਕੋਈ ਇਹੋ ਨਹੀਂ।
ਬਾਈ ਇਹ ਜਿਹੜਾ ਘਰ।
ਉਹਨੂੰ ਦੇਖਦੇ ਵੀ ਅਸੀਂ ਘੱਟੀ ਤੇ ਉਰੇ ਤਾਂ, ਜਿਵੇਂ ਅਸੀਂ ਉਰੇ ਰਹਿੰਦੀ ਤੇ ਚੌਵੀ ਘੰਟੇ ਕਿਤੇ ਨਾ ਤਾਂ ਇਹ ਵਿਚਾਰੀ ਦਾ ਕੋਈ ਇਹੋ ਜਿਹਾ ਸੁਭਾਅ ਸੀਗਾ।
ਹਾਂ। ਅੱਛਾ। ਹਾਂ। ਹੂੰ ਹੂੰ ਹੂੰ।
ਪਰ ਵਾ ਇੱਥੇ ਸਾਡੇ ਲੇਬਰ ਰਹਿੰਦੀ ਸੀ, ਮੁੰਡੇ ਸਾਰੇ ਕੰਮ ਕਰਦੇ ਤੇ ਕੰਮ ਇਹ ਕਰਦੇ ਤੇ ਵਧੀਆ।
ਠੀਕ ਹੈ ਬਾਈ। ਮਤਲਬ ਕੁੱਲ ਮਿਲਾ ਕੇ ਉਹਨੂੰ ਪਿੰਡ ਦੇ ਤੁਹਾਡੇ ਦੀ ਸਾਰੀ ਦੀ ਸੋਚ ਇਹੀ ਹੈ ਵੀ ਉਹ ਧੱਕੇ ਨਾਲ ਲੈ ਕੇ ਗਿਆ ਹੈਗਾ।
ਹਾਂ ਹਾਂ, ਇਹੀ ਹੈ ਵੀ ਉਹਨੂੰ ਡਰਾ ਕੇ ਬਲੈਕਮੇਲ ਕਰਕੇ ਤੇ ਉਹਦੇ ਕਰਕੇ ਵੀ ਬਸ ਉਹ ਦਬਕੇ ਦੁਬਕੇ ਦੇ ਕੇ, ਜਾਂ ਉਹ ਡਰਦੀ ਬਾਗੀ ਵੀ ਕਿਤੇ ਉਹਦਾ ਚਾਚਾ ਨਾ ਆ ਜੇ।
ਹੂੰ ਹੂੰ ਹੂੰ। ਹਾਂ।
ਉਹ ਖੜਿਆ ਰਿਹਾ ਇੱਥੇ, ਹਾਰਨ ਮਾਰੀ ਗਿਆ ਵਿੱਚ। ਦੱਸਦੇ ਨੇ ਪਹਿਲਾਂ ਠੇਕੇ 'ਚ ਖੜਿਆ ਸੀ ਵੀ ਸ਼ਰਾਬ ਸ਼ਰੂਬ ਵੀ ਪੀਤੀ ਹੈ।
ਅੱਛਾ। ਠੀਕ ਹੈ ਬਾਈ।
ਹਾਂ, ਵੀ ਨਸ਼ੇ 'ਚ ਦੀ। ਫਿਰ ਉਹਨੇ ਸੋਚਿਆ ਵੀ ਆਪਸ 'ਚ ਨਾ ਲੜ ਪਣ, ਜਾਂ ਤਾਂ ਇਹ ਹੋ ਗਿਆ ਵੀ ਇਹਦਾ ਚਾਚਾ।
ਹੂੰ। ਹਾਂ, ਵੀ ਉਹ ਡਰਦੀ ਉਹ ਬਾਗੀ ਇਹਦੇ ਨਾਲ।
ਹਾਂ ਹਾਂ, ਵੀ ਜਾਂ ਤਾਂ ਇਹ ਕਹਾਣੀ ਬਣੀ ਹੈ।
ਵੀ ਵੈਸੇ ਬਾਈ ਉਹ ਤੁਸੀਂ ਲੰਘਦੇ ਕਰਦੇ ਇੱਥੇ ਆਉਂਦੇ ਜਾਂਦੇ ਸੀਗੇ, ਚੰਗੀ ਸੀਗੀ ਉਹ ਸੁਭਾਅ ਦੀ?
ਵਧੀਆ ਭਾਈ, ਕੰਮ ਕਰਦੀ ਦੀ ਵਧੀਆ।
ਹਾਂ, ਘਰ ਸਾਂਭੀ ਬੈਠੀ ਸੀ ਉਹਦਾ ਵਿਚਾਰੇ ਦਾ ਹਨਾ।
ਹਾਂ ਹਾਂ, ਵਧੀਆ ਬੱਚੇ ਪਾਲਦੇ ਤੇ ਮਿਹਨਤ ਕਰਦੇ ਤੇ ਆਪਦੀ।
ਬਾਈ ਇਹ ਨਾ ਮਤਲਬ ਜਗ੍ਹਾ ਜਿਹੜੀ ਹੈ ਨਾ ਹੈਗੀ ਹੈ, ਇਹ ਤੁਹਾਡਾ ਤੁਹਾਡੀ ਜਗ੍ਹਾ ਹੀ ਹੈ ਇਹ ਕੁੱਲ ਮਿਲਾ ਕੇ।
ਹਾਂ, ਇਹ ਆਪਣੇ 'ਚ ਹੀ ਆ ਗਈ।
ਵਿੱਚ ਬਾਈ ਸੱਜਣਾ ਦਾ ਕਹਿਣਾ ਵੀ ਇਹ ਜਗ੍ਹਾ ਜੇ ਬਾਈ ਛੱਡ ਦਿੰਦੇ ਨੇ ਹਨਾ।
ਕੋਈ ਗੱਲ ਨਹੀਂ ਬਾਈ, ਬੈਠਿਆ ਹੁਣ ਹਨਾ, ਜਿੰਨਾ ਚਿਰ ਇਹਦਾ ਟਾਈਮ ਪਾਸ ਤਾਂ ਹੁਣ ਕਰਾਉਣੀ ਪਊਗਾ।
ਹਾਂ।
ਇਹ ਤਾਂ ਹੈਗੀ ਆ ਵਿਚਾਰੇ ਦਾ, ਅਸੀਂ ਨਹੀਂ ਠਾਉਂਦੇ ਜਿੰਨਾ ਚਿਰ।
ਹੂੰ
ਹੁਣ ਛੋਟੇ ਛੋਟੇ ਜਵਾਕ ਨੇ, ਇਹ ਤਾਂ ਕੰਮ ਤੇ ਵਗ ਜਾਂਦਾ, ਕਈ ਵਾਰ ਬੱਚੇ ਆ ਜਾਂਦੇ ਨੇ ਸਾਹਮਣੇ, ਹੱਡਾ ਰੂੜੀ ਹੈ, ਕੁੱਤੇ ਹੀ ਬਹੁਤ ਭੈੜੇ ਨੇ ਹਨਾ।
ਹੂੰ। ਹਾਂ, ਸਹੀ ਹੈ ਬਾਈ।
ਸਾਨੂੰ ਆਪ ਇਹਨਾਂ ਦਾ ਟੈਨਸ਼ਨ ਹੋ ਰਹੀ ਆ ਹੁਣ ਬੱਚਿਆਂ ਦੀ।
ਮਤਲਬ ਗੌਰ ਰੱਖਣੀ ਪੈਂਦੀ ਆ, ਪਰਿਵਾਰ ਬਾਰ-ਬਾਰ ਪੁੱਛੂ, ਅਸੀਂ ਆਉਂਦੇ ਆ, ਉਰੀ ਰਹਿੰਦੇ ਆ।
ਬਾਈ। ਹੂੰ ਜੱਗਾ ਬਾਈ ਵੀ ਦੱਸਦਾ ਸੀ ਮੇਰੇ ਗੁਆਂਢੀ ਬਹੁਤ ਕੋਆਪਰੇਟ ਕਰਦੇ ਆ, ਮੇਰੇ ਜਵਾਕਾਂ ਨੂੰ ਚਾਹ ਪਾਣੀ ਵੀ ਦੇ ਕੇ ਜਾਂਦੇ ਆ।
ਹਾਂ ਵੀ ਇਹਨੂੰ ਹੌਸਲਾ ਦਿੰਦੇ ਆ ਵੀ ਚੱਲ ਯਾਰ ਵੀ ਆਜੂ ਕਿਸੇ ਟਾਈਮ ਨੂੰ, ਹਨਾ।
ਹੂੰ
ਹੌਸਲਾ ਦੇਣੀ ਆ। ਕਈ ਜਨਾਨੀਆਂ ਬੰਦਿਆਂ ਨੂੰ ਕੁਛ ਕੁ ਪਾ ਕੇ ਹੀ ਮਾਰ ਜਾਂਦੀਆਂ ਨੇ ਵੀ ਤੂੰ ਸ਼ੁਕਰ ਕਰ ਰੱਬ ਦਾ ਜਿਉਂਦਾ ਤਾਂ ਹੈ ਕੋਈ।
ਹੂੰ ਹਾਂ, ਬਾਕੀ ਉਹ ਬਾਈ ਦੱਸਣ ਦੇ ਅਕੋਰਡਿੰਗ ਤਾਂ ਉਹ ਸਾਰੀ ਕਹਾਣੀਆਂ ਹੀ ਆ ਨਾ ਵੀ ਉਹ ਧੱਕੇ ਨਾਲ ਹੀ ਲੈ ਕੇ ਗਿਆ ਫਿਰ
ਹਾਂ ਇਹ ਤਾਂ ਹੈ
ਤਾਂ ਬਾਈ ਉਹ ਧੱਕਾ ਹੀ ਹੋਇਆ ਕੁੱਲ ਮਿਲਾ ਕੇ ਇਹ ਗਰੀਬ ਬੰਦੇ ਨਾਲ, ਪਤਾ ਹੀ ਕਹਾਂਗੇ।
ਵੀ ਉਹ ਵੀ ਉਹ ਇੱਕ ਸਿੱਧੇ ਸੁਭਾਅ ਦੀ ਤੀ, ਜ਼ਿਆਦੇ ਚਲਾਕ ਚੁਸਤ ਨਹੀਂ ਤੀ, ਕੋਈ ਹੋਰ ਨਹੀਂ, ਸਿੱਧਰੇ ਜਿਹੇ ਵਾਂਗੂ ਦੀ।
ਠੀਕ ਹੈ,
ਕੰਮ 'ਚ ਧਿਆਨ ਤੀ ਉਹਦਾ ਵੀ ਆਪਦੇ 'ਚ, ਪਿੰਡ 'ਚ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਤੀ।
ਠੀਕ ਹੈ ਬਾਈ। ਹੂੰ ਤੇ ਬਾਈ ਇਹ ਤੁਸੀਂ ਹਨਾ ਪੰਦਰਾਂ ਸਾਲਾਂ ਤੋਂ ਵੀਹ ਸਾਲਾਂ ਤੋਂ ਜੱਗੇ ਨੂੰ ਨਹੀਂ ਠਾਇਆ ਇਸ ਥਾਂ 'ਚੋਂ ਹਨਾ, ਇਹ ਤੁਸੀਂ ਬਾਈ ਉਦੋਂ ਕਿਵੇਂ ਦਿੱਤਾ ਸੀਗਾ ਥਾਂ ਇਹਨੂੰ ਬਾਈ ਨੂੰ?
ਹਾਂ ਇਹਨੂੰ ਨਹੀਂ ਨਹੀਂ ਫਿਰ ਇਹ ਚੱਲ ਬੈਠਾ ਸੀ, ਹੁਣ ਸਾਡੀ ਜਿਹੜੀ ਮਜਬੂਰੀ ਹੋ ਗਈ ਜਿਹੜਾ ਇਹ ਰਸਤਾ ਹੈ।
ਹਾਂ, ਉਹ ਉਦੋਂ ਦੱਸੋ ਬਾਈ ਕਿਵੇਂ, ਉਹ ਵੀ ਆਪਾਂ ਗੱਲ ਕਰਾਂਗੇ ਵੀ ਹੁਣ ਤੁਹਾਡੀ ਕੀ ਮਜਬੂਰੀ ਹੈ, ਆਪਾਂ ਲੋਕਾਂ ਨੂੰ ਦੱਸਾਂਗੇ ਵੀ ਬਾਈ ਹੋਰਾਂ ਦੀ ਮਜਬੂਰੀ ਹੋਈ ਹੈ।
ਹਾਂ ਹਾਂ
ਬਾਈ ਹੋਰੀਂ ਕਹਿੰਦੇ ਵੀ ਬਾਈ ਅਸੀਂ ਤਾਂ ਥਾਂ ਪੰਦਰਾਂ ਸਾਲਾਂ ਦਾ ਛੱਡ ਰੱਖਿਆ ਸੀ।
ਹਾਂ ਵੀ ਚਲੋ ਬੈਠੇ।
ਹਾਂ, ਉਹ ਬਾਈ ਗੱਲ ਦੱਸੋ ਤੁਸੀਂ ਉਦੋਂ ਦਿੱਤਾ ਕਿਵੇਂ ਸੀਗਾ, ਕੀ ਕਾਰਨ ਹੋਇਆ?
ਇਹ ਸ਼ੁਰੂ 'ਚ ਹੀ ਮੰਨ ਲਾ ਸਾਡੇ ਨਾਲ ਹੀ ਰਹਿੰਦਾ ਸੀਗਾ, ਜਿਵੇਂ ਅਸੀਂ ਜ਼ਿਮੀਂਦਾਰਾਂ ਦੇ ਮਾਜਵੀ ਸਿੰਘਾਂ ਦਾ ਮੁੰਡਾ ਹੈ, ਅਸੀਂ ਕਦੇ ਆਪ 'ਚ ਸੋਚਿਆ ਨਹੀਂ ਸੀਗਾ, ਭਾਈਆਂ ਵਾਂਗੂ ਹੀ ਰਹਿੰਦੇ ਰਹੇ ਹੈਗੇ।
ਠੀਕ ਹੈ, ਠੀਕ ਹੈ ਬਾਈ, ਠੀਕ ਹੈ ਜੀ,
ਕੰਮ ਵੀ ਸਾਡੇ ਨਾਲ ਕਿਤੇ ਵਗ ਜਾਂਦਾ, ਕਿਤੇ ਤੋਰਨਾ ਘਰੇ ਪਰਿਵਾਰ 'ਚ ਕੋਈ ਕੰਮ ਹੈ ਵੀ ਮੰਨ ਲਾ ਇਹ ਬੰਦੇ ਦਾ ਸੁਭਾਅ ਬਹੁਤ ਵਧੀਆ ਸੀਗਾ।
ਠੀਕ ਹੈ ਬਾਈ, ਹਾਂ
ਅਤੇ ਜਿਹੜਾ ਇਹ ਰਸਤਾ ਸੀਗਾ ਇਹ ਹੁਣ ਪੰਚਾਇਤ ਨੇ ਬਣਿਆ ਲਿਆ, ਸਰਪੰਚ ਨੇ।
ਠੀਕ ਹੈ ਬਾਈ,
ਜਿਹੜੇ ਇਹ ਪਹਿਲਾਂ ਕੰਧ ਇੱਧਰ ਦੀ ਸ਼ਮਸ਼ਾਨ ਘਾਟ ਦੀ, ਉਹ ਹੁਣ ਅੰਦਰ ਚੱਲ ਗਈ, ਸ਼ਮਸ਼ਾਨ ਘਾਟ 'ਚ ਜ਼ਮੀਨ ਵਗ ਗਈ।
ਠੀਕ ਹੈ ਬਾਈ।
ਜਿਹੜਾ ਇਹ ਰਸਤਾ ਹੈ ਇਹ ਜ਼ਮੀਨ ਵਾਲਾ ਬੰਦਾ ਕਹਿ ਰਿਹਾ ਵੀ ਇਹ ਪਹੀ ਹੈ ਜਿਹੜੀ ਮੇਰੀ ਜ਼ਮੀਨ 'ਚ ਆ ਗਈ, ਤੁਹਾਡਾ ਰਸਤਾ ਸ਼ਮਸ਼ਾਨ ਘਾਟ 'ਚ ਜਾ ਰਿਹਾ।
ਇਹ ਕਮਰਿਆਂ ਨੂੰ ਬਾਈ ਆ ਪਹੀ ਆਉਂਦੀ ਆ ਸਾਹਮਣੇ, ਮੈਂ ਕੈਮਰੇ ਦੇ ਉੱਤੇ ਲੋਕਾਂ ਨੂੰ ਦੱਸ ਦੇਣੀ ਚਾਹਣਾ, ਆਹ ਕਮਰਿਆਂ ਨੂੰ ਦੋ ਨੂੰ ਸਾਹਮਣੇ ਪਹੀ ਆਉਂਦੀ ਆ ਪਤਲੀ ਜੀ, ਉਹ ਪਹੀ ਆ ਜਿਹੜੀ ਉਹ ਬੰਦੇ ਦੀ ਨਿਕਲੀ ਜਿਹੜੀ ਦੀ ਥਾਂ ਸੀ ਉਹ।
ਆਹ ਨਾਲ ਲੱਗਦੀ ਨਾਲ ਲੱਗਦੀ ਜ਼ਮੀਨ ਵਾਲੀ, ਇਹ ਅੱਗੇ ਕਮਰੇ ਆ ਗਏ।
ਹੁਣ ਤੁਹਾਡੇ ਵਾਸਤੇ ਰਾਹ ਨਹੀਂ ਰਿਹਾ ਉਹਨੂੰ, ਇੱਧਰ ਕਮਰੇ ਆ ਗਏ, ਉਧਰੋਂ ਅਗਲਾ ਬਾਲੂਗਾ, ਤੁਹਾਡੇ ਵਾਹਣ ਚ ਉਹਨੂੰ ਟਰੈਕਟਰ ਵੜਨ ਨੂੰ ਥਾਂ ਨਹੀਂ ਰਿਹਾ,
ਹਾਂ ਉਹ ਬਾਹਰ। ਹਾਂ ਸਾਡੀ ਮਜਬੂਰੀ ਇਹ ਹੋ ਗਈ ਵੀ ਸਾਨੂੰ ਇਹ ਕਮਰੇ ਢਾਹ ਕੇ ਫੇਰ ਅੰਦਰ ਵੜਾਂਗੇ ਅਸੀਂ ਆਪਦੀ ਆਹ ਜ਼ਮੀਨ 'ਚ, ਸਾਡਾ ਰਸਤਾ ਬੰਦ ਹੋ ਗਿਆ, ਅੱਗੇ ਆ ਗਏ।
ਨਹੀਂ ਤੁਸੀਂ ਇੱਧਰ ਆ ਨਹੀਂ ਸਕਦੇ, ਇਹ ਤੁਹਾਡੀ ਮਜਬੂਰੀ ਆ ਕੁੱਲ ਮਿਲਾ ਕੇ।
ਮਜਬੂਰੀ ਇਹ ਹੁਣੀ ਨਿਕਲੀ ਹੈ, ਮਿਣਤੀ ਇਹ ਹੁਣ ਕਰੀ ਹੈ ਜਿਹੜੀ ਹੈਗੀ ਇਹ।
ਹੂੰ ਤੇ ਹੁਣ ਬਾਈ ਕਿੰਨੇ ਕੁ ਟਾਈਮ ਦਾ ਤੁਸੀਂ ਬੋਲਤ ਬਾਈ ਨੂੰ ਦੇ ਰਹੇ ਹੋ ਜਾਂ ਕੋਈ?
ਪਹਿਲਾਂ ਕੋਈ ਚੱਕਰ ਅਸੀਂ ਨਹੀਂ ਠਾਉਂਦੇ, ਬੈਠਿਆ ਜਿੰਨਾ ਚਿਰ ਬੈਠਿਆ ਬਾਈ ਕਰਾਂਗੇ ਇੱਧਰ ਬਾਹਣ ਵਾਲੇ ਨਾਲ ਬੇਨਤੀ ਕਰਾਂਗੇ ਅਸੀਂ ਵੀ ਬਾਈ ਸਾਨੂੰ ਇੰਨਾ ਕੁ ਰਸਤਾ ਦੇ ਦੇ ਵੀ ਚੱਲ ਬੈਠਿਆ ਜਿੰਨਾ ਚਿਰ ਜਵਾਕ ਗੱਭਰੂ ਹੋਣਗੇ, ਪਰਮਾਤਮਾ ਕਰੂਗਾ ਤਰੱਕੀ ਕਰੇ, ਬੱਚੇ ਮਿਹਨਤ ਕਰਨ।
ਠੀਕ ਹੈ ਬਾਈ। ਅੱਛਾ ਤੁਸੀਂ ਵੀ ਫਿਰ ਹੂੰ ਹੂੰ ਤਾਂ ਬਾਈ ਬਾਈ ਹੋਰਾਂ ਨੇ ਤਾਂ ਸਹਿਯੋਗ ਆਪਦੇ ਵੱਲੋਂ ਦਿੱਤਾ ਹੀ ਹੈ, ਪਹਿਲਾਂ ਵੀ ਜ਼ਮੀਨ ਦਿੱਤੀ ਸੀ ਇਹਨਾਂ ਨੇ, ਇਹਨਾਂ ਜਗ੍ਹਾ ਪਾਉਣ ਨੂੰ ਦਿੱਤੀ ਸੀ ਥਾਂ।
ਹਾਂ
ਤੇ ਬਾਈ ਬਹੁਤ ਬਹੁਤ ਧੰਨਵਾਦ ਤੁਹਾਡਾ। ਗੁੱਡ ਨੇਮ ਕੀ ਹੈ ਬਾਈ, ਲੋਕਾਂ ਨੂੰ ਪਤਾ ਲੱਗਣਾ ਚਾਹੀਦਾ?
ਠੀਕ। ਮੇਰਾ ਨਾਮ ਬਲਦੇਵ ਬਾਜ, ਇਹੀ ਪਿੰਡ ਆ ਦੌਲਾ ਸਿੰਘ ਦੌਲਾ ਸਿੰਘ ਵਾਲੇ।
ਬਲਦੇਵ ਬਾਜ, ਪਿੰਡ ਤੁਹਾਡਾ ਇਹ ਦੌਲੇਵਾਲ ਸਿੰਘ ਵਾਲਾ ਹੀ ਹੈ, ਤਾਂ ਸੰਗਰੂਰ ਦੇ ਵਿੱਚ ਇਹ ਪਿੰਡ ਹੈ ਬਾਈ ਹਨਾ, ਕਿਉਂਕਿ ਪਿਛਲੀ ਵਾਰ ਦੱਸਿਆ ਨਹੀਂ ਗਿਆ।
ਹਾਂਜੀ
ਬਾਈ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਕੰਮ ਕਰਕੇ ਹਨਾ, ਕੰਮ ਕਰਦੇ ਕਰਦੇ ਤੁਸੀਂ ਸਾਨੂੰ ਜਾਣਕਾਰੀ ਦਿੱਤੀ।
ਧੰਨਵਾਦ ਬਾਈ, ਧੰਨਵਾਦ ਬਾਈ ਜੀ।
ਤੇ ਬਾਈ ਮਦਦ ਤਾਂ ਕਰੋਗੇ ਨਾ ਬਾਈ ਦੀ ਜੇ ਕੋਈ ਲੋੜ ਪੈਂਦੀ ਹੈ?
ਬਾਈ ਜਿੰਨੀ ਵੀ ਲੋੜ ਪਈ ਕਰ ਹੀ ਰਿਹਾ ਅਸੀਂ ਬੱਚਿਆਂ ਨੂੰ ਚਾਹ ਪਾਣੀ ਉਰੇ ਗੌਰ ਰੱਖਦੇ ਆ।
ਹਾਂ,
ਇਹਨੂੰ ਕਿਹਾ ਵੀ ਤੂੰ ਕੰਮ ਕਰ ਹੈ ਅਸੀਂ ਠੀਕ ਹੈ, ਬੱਚੇ ਕੋਈ ਨਾ ਅਸੀਂ ਧਿਆਨ ਰੱਖਦੇ ਆ ਉਰੇ, ਅਸੀਂ ਤਾਂ ਇੱਥੇ ਹੀ ਰਹਿਣਾ।
ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ। ਹੂੰ ਸਹੀ ਹੈ, ਸਹੀ ਹੈ ਬਾਈ। ਬਾਈ ਕਰਦੇ ਆਪਾਂ ਬਾਕੀ ਦੀ ਗੱਲ ਬਾਈ ਨਾਲ। ਬਾਈ ਸ਼ੁਕਰੀਆ, ਧੰਨਵਾਦ ਬਹੁਤ ਬਹੁਤ।
ਧੰਨਵਾਦ।